ਪੰਜਾਬੀ ਦਾ ਇੱਕ ਅਖਾਣ ਹੈ ਕਿ ਛੱਜ ਤਾਂ ਬੋਲੇ, ਛਾਣਨੀ ਕਿਉਂ ਬੋਲੇ।
ਜੀ।
ਅਕਾਲੀ ਦਲ ਦੀ ਸਰਕਾਰ ਦੇ ਵਿੱਚ, ਆਪਣੀ ਸਰਕਾਰ ਦੇ ਵਿੱਚ ਫੰਡਾਂ ਦੀ ਨੂੰ ਖੁਰਦ-ਬੁਰਦ ਕਰਨ ਦਾ, ਇਸ ਇੱਕ ਪਾਸੇ ਤੋਂ ਦੂਜੇ ਪਾਸੇ ਡਾਇਵਰਟ ਕਰਨ ਦਾ ਵੱਡੇ ਦੋਸ਼ ਲੱਗਦੇ ਰਹੇ ਆ।
ਹੂੰ ਹੂੰ ਬਿਲਕੁਲ।
ਜਦੋਂ ਪੰਜਾਬ ਦੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਇੱਕ ਮੰਚ ਤੇ ਹੋ ਕੇ ਇੱਕ ਆਵਾਜ਼ ਦੇ ਵਿੱਚ ਗੱਲ ਕਰਨੀ ਚਾਹੀਦੀ ਸੀ, ਉਦੋਂ ਇਹ ਜਿਹੜੀ ਗੱਲ ਹੈ ਉਹ ਇੱਕ ਡਿਫਰੈਂਟ ਤਰੀਕੇ ਦੇ ਨਾਲ ਗੱਲ ਹੋ ਰਹੀ ਹੈ, ਆਪੋ ਆਪਣੀ ਪਾਰਟੀ ਦੇ ਸਟੈਂਡ ਦੇ ਹਿਸਾਬ ਨਾਲ ਗੱਲ ਹੋ ਰਹੀ ਹੈ।
ਹੂੰ ਹੂੰ
ਬਾਦਲ ਪਰਿਵਾਰ ਬਾਰੇ ਉਹਨਾਂ ਨੇ ਇੱਕ ਵਾਰ ਕਿਹਾ ਸੀ ਕਿ ਉਹ ਕੁਛ ਹੋਰ ਬੋਲਦੇ ਨੇ, ਉਹ ਕੁਛ ਹੋਰ ਬੋਲਦੇ ਨੇ, ਕਿ ਭਾਈ ਸਲਾਹ ਤਾਂ ਕਰ ਲਓ।
ਬਿਲਕੁਲ।
ਮੁੱਖ ਮੰਤਰੀ ਦਾ ਇਹ ਬੜਾ ਫੇਮਸ ਉਹ ਸੀਗਾ ਬਿਆਨ ਸੀਗਾ।
ਜੀ ਜੀ ਹੂੰ ਬਿਲਕੁਲ।
ਸੋ ਹੁਣ ਮੈਨੂੰ ਲੱਗਦਾ ਕਿ ਮੁੱਖ ਮੰਤਰੀ ਸਾਹਿਬ ਨੂੰ ਆਪਣੀ ਸਰਕਾਰ ਦੇ ਵਿੱਚ ਇਹ ਗੱਲ ਦੇਖਣੀ ਪਏਗੀ ਤੇ ਯਕੀਨੀ ਬਣਾਉਣਾ ਪਏਗਾ ਕਿ ਭਾਈ ਬੋਲਣ ਤੋਂ ਪਹਿਲਾਂ ਸਲਾਹ ਤਾਂ ਕਰ ਲਓ, ਚੀਮਾ ਸਾਹਿਬ ਕੀ ਬੋਲ ਰਹੇ ਹੈ ਤੇ ਅਮਨ ਅਰੋੜਾ ਜੀ ਕੀ ਬੋਲ ਰਹੇ ਨੇ।
ਜੀ ਬਿਲਕੁਲ। ਜੀ। ਕੀ ਬੋਲ ਵਿੱਤ ਮੰਤਰੀ ਕਹਿ ਰਹੇ ਨੇ ਪੰਜਾਬ ਦੇ ਖਜ਼ਾਨੇ ਵਿੱਚ ਪੈਸਾ ਹੀ ਨਹੀਂ, ਇਹ ਕਿਵੇਂ ਪੰਜਾਬੀ ਲੋਕਾਂ ਨੂੰ ਮੂਰਖ ਬਣਾਉਣ ਵਾਲੀ ਗੱਲ ਹੈ ਇਹ?
ਹੂੰ ਹੂੰ ਸੋ ਮੁੱਖ ਮੰਤਰੀ ਸਾਹਿਬ ਜੇ ਇਹ ਕਹਿੰਦੇ ਨੇ ਕਿ ਉਹਨਾਂ ਕੋਲ ਬਹੁਤ ਪੈਸਾ ਹੈ, ਤੇ ਫਿਰ ਉਹਨਾਂ ਨੂੰ ਤੁਰੰਤ ਜਿਹੜੀ ਹੈ ਰਾਹਤ ਦੇਣੀ ਚਾਹੀਦੀ ਹੈ, ਕੇਂਦਰ ਵੱਲ ਦੇਖਣਾ ਨਹੀਂ ਚਾਹੀਦਾ।
ਹੂੰ
ਟੀਵੀ ਚੈਨਲਾਂ ਨੂੰ ਸਟੇਟਮੈਂਟ ਦੇ ਰਹੇ ਹੋ ਕਿ ਜੀ ਚਾਰ ਲੱਖ ਪਾਣੀ ਏਕੜ ਜਿਹੜਾ ਹੈ ਪਾਣੀ ਪੰਜਾਬ ਦਾ ਡੁੱਬਿਆ ਤੇ ਵੀਹ ਹਜ਼ਾਰ ਏਕੜ ਦੇ ਨਾਲ ਅੱਠ ਸੌ ਕਰੋੜ ਰੁਪਏ ਬਣਦਾ, ਫਿਰ ਤੁਹਾਨੂੰ ਪੰਜਾਹ ਹਜ਼ਾਰ ਪਰ ਏਕੜ ਦੇਣ ਦਾ ਦੀ ਗੱਲ ਕਿਉਂ ਨਹੀਂ ਆਉਂਦੀ?
ਹੂੰ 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 ਕਿਉਂ ਨਹੀਂ ਆਉਂਦੀ? ਬਿਲਕੁਲ।
ਉਹ ਤੁਸੀਂ ਗੱਲ ਕੇਂਦਰ ਕੋ ਕਿਉਂ ਨਹੀਂ ਕਹਿੰਦੇ?
ਹੂੰ
ਸੋ ਤੁਸੀਂ ਇੱਕ ਤਰ੍ਹਾਂ ਦਾ ਪੂਰਾ ਫਰੰਟ ਇਸ ਤਰ੍ਹਾਂ ਖੋਲ੍ਹ ਦਿੱਤਾ ਕਿ ਜਿਵੇਂ ਪੰਜਾਬ ਹੀ ਜਿਹੜਾ ਹੈ ਉਹ ਦੋਸ਼ੀ ਹੈ।
ਹੂੰ
ਪੈਸਾ ਸਟੇਟ ਨੇ ਵਰਤਿਆ ਹੋਏਗਾ, ਇਹ ਇਹਨਾਂ ਦੀ ਮਤਲਬ ਇਹਦੀ ਜਾਂਚ ਹੋਣੀ ਚਾਹੀਦੀ ਹੈ, ਪਰ ਜਾਂਚ ਕਰ ਲਿਓ ਭਾਈ, ਪਿੰਡ ਨੂੰ ਤਾਂ ਅੱਗ ਲੱਗੀ ਹੋਈ ਹੈ।
ਹੂੰ ਹੂੰ ਬਿਲਕੁਲ।
ਹਾਂਜੀ, ਡੁੱਬਣ ਤਾਂ ਪੰਜਾਬ ਦੇ ਲੋਕ ਲੱਗੇ ਹੋਏ ਆ, ਤੁਸੀਂ ਉਹਨਾਂ ਨੂੰ ਫੌਰੀ ਫੌਰੀ ਜਿਹੜੀ ਇਮੀਡੀਏਟਲੀ ਕੋਈ ਨਾ ਕੋਈ ਮਦਦ ਕਰਨ ਦੀ ਬਜਾਏ ਤੁਸੀਂ ਤੁਸੀਂ ਆਪਣੀ ਰਾਜਨੀਤੀ 'ਚ ਫਸੇ ਹੋਏ ਹੋ।
ਜੀ। ਰਾਜਨੀਤੀ ਪਰ। ਹੂੰ ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ Dooja Punjab ਟੀਵੀ ਦੇ ਨਾਲ। ਅੱਜ ਅਸੀਂ ਪੰਜਾਬ ਦੇ ਖਾਸ ਮੁੱਦਿਆਂ ਉੱਤੇ ਗੱਲਬਾਤ ਕਰਾਂਗੇ। ਇੱਕ ਪਾਸੇ S D R F fund ਨੂੰ ਲੈ ਕੇ ਪੰਜਾਬ ਦੀਆਂ ਸਿਆਸੀ ਪਾਰਟੀਆਂ ਵੱਖ-ਵੱਖ ਬਿਆਨਬਾਜ਼ੀਆਂ ਕਰ ਰਹੀਆਂ ਨੇ ਅਤੇ ਪੰਜਾਬ ਸਰਕਾਰ ਨੂੰ ਘੇਰ ਰਹੀਆਂ ਹਨ। ਦੂਜੇ ਪਾਸੇ ਅਮਨ ਅਰੋੜਾ ਤੇ ਵਿੱਤ ਮੰਤਰੀ ਹਰਪਾਲ ਚੀਮਾ ਵੱਲੋਂ ਵੀ ਆਪਣਾ ਜਿਹੜਾ ਸਰਕਾਰ ਦਾ ਬਚਾਅ ਕੀਤਾ ਜਾ ਰਿਹਾ। ਅਸੀਂ ਇਸ ਨੂੰ ਲੈ ਕੇ ਗੱਲਬਾਤ ਕਰਾਂਗੇ। ਸਾਰੀ ਗੱਲਬਾਤ ਦੇ ਦੌਰਾਨ ਸਾਡੇ ਵਿੱਚ ਹਾਜ਼ਰ ਹੋਣਗੇ ਸੀਨੀਅਰ ਪੱਤਰਕਾਰ Khushal Lali ਜੀ। ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਸ਼ੁਕਰੀਆ ਗੁਰੂ।
ਸਰ, ਸਭ ਤੋਂ ਪਹਿਲਾਂ ਅਸੀਂ ਇਹ ਜਾਣਨਾ ਚਾਹਾਂਗੇ ਕਿ S D R F ਦਾ ਮਤਲਬ ਕੀ ਹੁੰਦਾ, ਇਹ ਫੰਡ ਕੀ ਹੈ ਅਤੇ ਵੱਖ-ਵੱਖ ਸਿਆਸੀ ਪਾਰਟੀਆਂ ਨੇ ਜਿਹੜੀਆਂ ਇਹ ਕਿਉਂ ਬਿਆਨਬਾਜ਼ੀ ਕਰ ਰਹੀਆਂ ਨੇ?
ਐਕਚੁਅਲੀ ਜਦੋਂ ਤੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਦਾ ਦੌਰਾ ਕਰਕੇ ਗਏ ਹੈ ਤੇ ਉਹਨਾਂ ਨੇ ਸੋਲਾਂ ਸੌ ਕਰੋੜ ਰੁਪਈਆ ਪੰਜਾਬ ਨੂੰ ਰਾਹਤ ਫੰਡ ਦਾ ਐਲਾਨ ਕੀਤਾ, ਤੇ ਉਦੋਂ ਇਹ ਸਵਾਲ ਉੱਠਿਆ ਕਿ ਇਹ ਪੈਸਾ ਬਹੁਤ ਘੱਟ ਹੈ, ਬਹੁਤ ਥੋੜ੍ਹਾ ਹੈ, ਤੇ ਇਸ ਲਈ ਬੀਜੇਪੀ ਵੱਲੋਂ ਕਾਊਂਟਰ ਇਸ ਦਾ ਆਇਆ ਕਿ S D R F ਦਾ ਬਾਰਾਂ ਹਜ਼ਾਰ ਕਰੋੜ ਰੁਪਈਆ ਪੰਜਾਬ ਸਰਕਾਰ ਦੇ ਖਜ਼ਾਨੇ 'ਚ ਮੌਜੂਦ ਹੈ ਅਤੇ ਇਸ ਕਰਕੇ ਇਹ ਸਾਢੇ ਤੇਰ੍ਹਾਂ ਸੌ ਕਰੋੜ ਰੁਪਈਆ ਬਣਦਾ ਹੈ।
ਜੀ। ਹੂੰ ਬਿਲਕੁਲ। ਹੂੰ ਹੂੰ ਜੀ।
ਕੇਂਦਰ ਔਰ ਬੀਜੇਪੀ ਇਹ ਦਾਅਵਾ ਕਰ ਰਹੀ ਹੈ ਕਿ ਜਿਹੜੇ ਪੰਜਾਬ ਦੇ ਚੀਫ ਸੈਕਟਰੀ ਸੀਗੇ, ਉਹਨਾਂ ਨੇ ਤੇਰ੍ਹਾਂ ਹਜ਼ਾਰ ਦੋ ਸੌ ਨੱਬੇ ਕਰੋੜ ਰੁਪਈਆ ਜਿਹੜਾ ਹੈ ਉਹ ਉਸ ਦੀ ਮੰਗ ਕੀਤੀ ਸੀ, ਦੱਸਿਆ ਸੀ, ਰਿਪਰ ਜਿਹੜੀ ਉੱਥੇ ਪ੍ਰੈਜੈਂਟੇਸ਼ਨ ਦਿੱਤੀ ਗਈ ਸੀਗੀ ਪ੍ਰਧਾਨ ਮੰਤਰੀ ਦੇ ਅੱਗੇ ਕਿ ਇੰਨਾ ਪੰਜਾਬ ਦਾ ਨੁਕਸਾਨ ਹੋਇਆ।
ਹੂੰ ਜੀ ਹੂੰ ਜੀ
ਅਤੇ ਉਸ ਭਾਵੇਂ ਕਿ ਉਸ ਉਸ ਦੇ ਦੌਰਾਨ ਹੀ ਪੰਜਾਬ ਦੇ ਮੰਤਰੀ ਜਿਹੜੇ ਨੇ, ਜਿਹੜੇ ਉਸ ਮੀਟਿੰਗ 'ਚ ਹਾਜ਼ਰ ਸੀਗੇ, ਉਹਨਾਂ ਨੇ ਕਿਹਾ, ਮੰਗ ਕੀਤੀ ਕਿ ਵੀਹ ਜਿਹੜਾ ਵੀਹ ਹਜ਼ਾਰ ਕਰੋੜ ਰੁਪਈਆ ਰਿਲੀਜ਼ ਕੀਤਾ ਜਾਵੇ।
ਹੂੰ ਬਿਲਕੁਲ।
ਸੋ ਹੁਣ ਜਿਹੜੀ ਬੀਜੇਪੀ ਹੈ ਉਸ ਦਾ ਪੂਰਾ ਜ਼ੋਰ ਇਸ ਗੱਲ 'ਤੇ ਲੱਗਿਆ ਹੋਇਆ ਕਿ ਜਿਹੜਾ state S D R F ਜਿਹਨੂੰ ਕਹਿੰਦੇ ਆ, ਸਟੇਟ ਡਿਜ਼ਾਸਟਰ ਰਿਸਪਾਂਸ ਫੰਡ ਕਹਿੰਦੇ ਆ ਇਹਨੂੰ, ਹੈ ਨੀ।
ਹੂੰ ਜੀ ਫੰਡ, ਬਿਲਕੁਲ।
ਇਹ ਇਹ ਜਿਹੜਾ ਫੰਡ ਹੈ, ਇਸ ਨੂੰ ਅਸੀਂ ਜੇ ਇਹਦੀ ਪੰਜਾਬੀ 'ਚ ਇਹਨੂੰ ਸਮਝਾਉਣਾ ਹੋਵੇ ਤਾਂ ਆਪਾਂ ਕਹਿ ਸਕਦੇ ਹਾਂ ਕਿ ਸੂਬਾਈ ਆਫਤ ਪ੍ਰਬੰਧਨ ਜਿਹੜਾ ਫੰਡ ਹੈ।
ਹੂੰ ਜੀ।
ਹਾਂਜੀ, ਜੇ ਹੋਰ ਮੈਂ ਇਹਨੂੰ ਸਿੰਪਲੀਫਾਈ ਕਰਾਂ ਤਾਂ ਇਹ ਕਿ ਜਦੋਂ ਕੋਈ ਵੀ ਕੁਦਰਤੀ ਆਫਤ ਆਉਂਦੀ ਹੈ, ਚਾਹੇ ਹੜ੍ਹ ਹੈ, ਚਾਹੇ ਭੂਚਾਲ ਹੈ, ਚਾਹੇ ਸੁਨਾਮੀ ਹੈ, ਕਿਸੇ ਵੀ ਤਰ੍ਹਾਂ ਦੀ ਜਿਹੜੀ ਕੁਦਰਤੀ ਆਫਤ ਹੈ, ਕੋਈ ਝੱਖੜ ਆ ਗਿਆ ਹੈ ਨਾ, ਕੁਛ ਕਿਸੇ ਵੀ ਤਰ੍ਹਾਂ ਦੀ ਆਫਤ ਦੇ ਵਿੱਚ ਜੇ ਕੋਈ ਨੁਕਸਾਨ ਹੁੰਦਾ ਤਾਂ ਇਹ ਸੂਬਾ ਸਰਕਾਰ ਕੋਲ ਇੱਕ ਇਸ ਤਰ੍ਹਾਂ ਦਾ ਫੰਡ ਹੁੰਦਾ ਜਿਹਦੇ 'ਚ ਉਹ ਤੁਰੰਤ ਲੋਕਾਂ ਨੂੰ ਫੌਰੀ ਜਿਹੜੀ ਰਾਹਤ ਹੈ ਉਹ ਦੇ ਸਕੇ।
ਹੂੰ ਜੀ ਹੂੰ ਜੀ ਓਕੇ।
ਸੋ ਇਸ ਵੇਲੇ ਕਿਹਾ ਜਾ ਰਿਹਾ ਕਿ ਪੰਜਾਬ ਦੇ ਕੋਲ ਬਾਰਾਂ ਹਜ਼ਾਰ ਕਰੋੜ ਰੁਪਈਆ ਇਸ ਫੰਡ ਦਾ ਹੈ ਅਤੇ ਬੀਜੇਪੀ ਇਸ ਨੂੰ ਹੁਣ ਇਸ ਤਰ੍ਹਾਂ ਗਿਣਾ ਰਹੀ ਹੈ ਕਿ ਬਾਰਾਂ ਹਜ਼ਾਰ ਕਰੋੜ ਰੁਪਈਆ ਤੁਹਾਡੇ ਕੋਲ ਹੈ ਅਤੇ ਸੋਲਾਂ ਸੌ ਤੁਹਾਨੂੰ ਪ੍ਰਧਾਨ ਮੰਤਰੀ ਨੇ ਦੇ ਦਿੱਤਾ, ਜਿਹੜਾ ਐਲਾਨ ਕਰ ਦਿੱਤਾ, ਅਤੇ ਤੇਰ੍ਹਾਂ ਸੌ ਤੇਰ੍ਹਾਂ ਤੇਰ੍ਹਾਂ ਹਜ਼ਾਰ ਦੋ ਸੌ ਨੱਬੇ ਕਰੋੜ ਰੁਪਈਏ ਦਾ ਚੀਫ ਸੈਕਟਰੀ ਨੇ ਉੱਥੇ ਜਿਹੜਾ ਹੈ ਪ੍ਰੈਜੈਂਟੇਸ਼ਨ ਦਿੱਤੀ ਸੀ।
ਹੂੰ ਜੀ ਹੂੰ ਹੂੰ ਜੀ
ਸੋ ਉਹ ਸਾਢੇ ਤੇਰ੍ਹਾਂ ਹਜ਼ਾਰ ਕਰੋੜ ਰੁਪਈਆ ਜਿਹੜਾ ਹੋ ਗਿਆ।
ਕਰੋੜ ਰੁਪਇਆ। ਹੂੰ
ਸੋ ਇਹ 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 ਜਿਹੜਾ ਹੈ, ਇਹ ਜਿਹੜਾ ਫੰਡ ਹੈ, ਇਹ ਤੁਰੰਤ ਰਾਹਤ ਦੇਣ ਵਾਸਤੇ ਹੁੰਦਾ ਹੈ ਔਰ ਕੇਂਦਰ ਸਰਕਾਰ ਜਿਹੜਾ ਹੈ ਸਾਲ ਦੇ ਵਿੱਚ ਦੋ ਕਿਸ਼ਤਾਂ ਇਹਦੀਆਂ ਜਾਰੀ ਕਰਦੀ ਹੈ, ਦੋ ਵਾਰ ਇਹਨੂੰ ਜਿਹੜਾ ਹੈ ਜਾਰੀ ਕੀਤਾ ਜਾਂਦਾ ਹੈ।
ਹੂੰ ਜੀ ਹੂੰ ਜੀ
ਅਤੇ ਕੈਗ ਜਿਹੜੀ ਜਿਹੜਾ ਹੈ ਕੰਟਰੋਲਰ ਆਡੀਟਰ ਜਨਰਲ ਜਿਹਨੂੰ ਕਿਹਾ ਜਾਂਦਾ, ਉਹ ਇਸ ਇਸ ਦਾ ਜਿਹੜਾ ਹੈ ਆਡਿਟ ਹਰ ਸਾਲ ਕਰਦਾ।
ਆਡੀਟਰ ਜਨਰਲ ਜੀ ਹੂੰ ਕਰਦਾ ਜੀ।
ਸੋ ਇਹ ਕਹਿ ਸਕਦੇ ਹਾਂ ਕਿ ਇੱਕ ਕੇਂਦਰੀ ਕਿ ਪੂਰੇ ਦੇਸ਼ ਪੱਧਰ ਦਾ ਇੱਕ ਜਿਹੜਾ ਫੰਡ ਹੈ, ਜਿਹੜਾ ਕਿ ਦੋ ਹਜ਼ਾਰ ਪੰਜ ਦੇ ਵਿੱਚ ਕੁਦਰਤੀ ਆਫਤਾਂ ਪ੍ਰਬੰਧਨ ਐਕਟ ਦੇ ਤਹਿਤ ਬਣਾਇਆ ਗਿਆ ਸੀਗਾ।
ਹੂੰ ਹੂੰ ਜੀ
ਕੇਂਦਰ ਸਰਕਾਰ ਹਰ ਸਾਲ ਦੋ ਕਿਸ਼ਤਾਂ ਦੇ ਵਿੱਚ ਇਹ ਫੰਡ ਰਿਲੀਜ਼ ਕਰਦੀ ਹੈ।
ਹੂੰ ਜੀ।
ਜੀ।
ਅੱਛਾ ਸਰ, ਵੱਖ-ਵੱਖ ਜਿਹੜੀਆਂ ਸਿਆਸੀ ਪਾਰਟੀਆਂ ਨੇ ਉਹਨਾਂ ਵੱਲੋਂ ਲਗਾਤਾਰ ਇਹ ਇਸ ਨੂੰ ਲੈ ਕੇ ਬਿਆਨਬਾਜ਼ੀ ਕੀਤੀ ਜਾ ਰਹੀ ਹੈ।
ਹੂੰ
ਹਰਸਿਮਰਤ ਕੌਰ ਬਾਦਲ ਨੇ ਕਿਹਾ ਹੈ ਕਿ ਇਸ ਫੰਡ ਦੀ ਦੁਰਵਰਤੋਂ ਕੀਤੀ ਗਈ ਹੈ। ਉੱਧਰ ਦੂਜੇ ਪਾਸੇ ਬੀਜੇਪੀ ਦੇ ਵੀ ਕਈ ਆਗੂ ਨੇ, ਲੀਡਰ ਨੇ, ਉਹ ਕਹਿ ਰਹੇ ਨੇ ਵੀ ਇਸ ਫੰਡ ਦੀ ਦੁਰਵਰਤੋਂ ਇਸ ਇਸ ਤਰ੍ਹਾਂ ਵੀ ਕੀਤੀ ਗਈ ਹੈ ਕਿ ਇਸ ਪਾਰਟੀ ਨੇ, ਆਮ ਆਦਮੀ ਪਾਰਟੀ ਨੇ ਇਲੀਗਲ ਇਸ਼ਤਿਹਾਰਬਾਜ਼ੀ ਵੱਖ-ਵੱਖ ਰਾਜਾਂ ਦੇ ਵਿੱਚ ਕੀਤੀ ਹੈ ਤੇ ਆਪਣੇ ਮੰਤਰੀਆਂ ਨੂੰ ਜਹਾਜ਼ਾਂ ਦੇ ਵਿੱਚ ਘੁਮਾਇਆ ਇਸ ਫੰਡ ਨਾਲ, ਤਾਂ ਕਰਕੇ ਇਹ ਫੰਡ ਨਹੀਂ ਹੈ। ਤੇ ਉਧਰ ਰਾਜਾ ਵੜਿੰਗ ਨੇ ਵੀ ਇਸ ਨੂੰ ਲੈ ਕੇ ਤੰਜ ਕੱਸੇ ਨੇ ਤੇ ਉਹਨਾਂ ਨੇ ਕੇਸ ਫਾਈਲ ਕਰਨ ਦੀ ਵੀ ਗੱਲ ਕੀਤੀ ਹੈ। ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਪਹਿਲਾਂ ਤਾਂ ਮੈਂ ਜਿੱਥੋਂ ਤੱਕ ਅਕਾਲੀ ਦਲ ਔਰ ਕਾਂਗਰਸ ਦਾ ਸਵਾਲ ਹੈ, ਕਾਂਗਰਸ ਦੀ ਲੀਡਰਸ਼ਿਪ ਦਾ ਸਵਾਲ ਹੈ, ਤੇ ਮੈਂ ਪੰਜਾਬੀ ਦਾ ਇੱਕ ਅਖਾਣ ਹੈ ਕਿ ਛੱਜ ਤਾਂ ਬੋਲੇ ਛਾਣਨੀ ਕਿਉਂ ਬੋਲੇ।
ਹੂੰ ਜੀ।
ਅਕਾਲੀ ਦਲ ਦੀ ਸਰਕਾਰ ਦੇ ਵਿੱਚ, ਆਪਣੀ ਸਰਕਾਰ ਦੇ ਵਿੱਚ ਫੰਡਾਂ ਦੀ ਨੂੰ ਖੁਰਦ-ਬੁਰਦ ਕਰਨ ਦਾ, ਇਸ ਇੱਕ ਪਾਸੇ ਤੋਂ ਦੂਜੇ ਪਾਸੇ ਡਾਇਵਰਟ ਕਰਨ ਦਾ ਵੱਡੇ ਦੋਸ਼ ਲੱਗਦੇ ਰਹੇ ਆ, ਹਾਂਜੀ।
ਹੂੰ ਹੂੰ ਬਿਲਕੁਲ।
ਸੋ ਇਹ ਜਿਹੜਾ ਮਤਲਬ ਜਦੋਂ ਸੰਗਤ ਜਿਹੜਾ ਦੂਜਾ ਪੈਸਾ ਸੀਗਾ, ਜਿਹੜਾ ਐਜੂਕੇਸ਼ਨ ਸੈਸ ਦਾ ਪੈਸਾ ਅਕਾਲੀ ਦਲ ਨੇ ਸੰਗਤ ਦਰਸ਼ਨ ਦੇ ਵਿੱਚ ਵੰਡਤਾ ਸੀ।
ਹੂੰ ਜੀ। ਹੂੰ
ਇਸੇ ਤਰ੍ਹਾਂ ਜਿਹੜੀ ਕੈਗ ਦੀ ਜਿਹੜੀ ਰਿਪੋਰਟ ਹੈ, ਚਾਹੇ ਉਹ ਬਾਈ ਦੀ ਰਿਪੋਰਟ ਹੈ, ਚਾਹੇ ਉਹ ਤੇਈ ਦੀ ਰਿਪੋਰਟ ਹੈ, ਹਾਂਜੀ, ਤੁਹਾਡੇ ਵੜਿੰਗ ਸਾਹਿਬ ਜਿਹਦੇ 'ਚ ਖੁਦ ਮੰਤਰੀ ਸੀਗੇ, ਜਦੋਂ ਚੰਨੀ ਜੀ ਮੁੱਖ ਮੰਤਰੀ ਸੀਗੇ, ਸੋ ਕੈਪਟਨ ਅਮਰਿੰਦਰ ਔਰ ਚੰਨੀ ਦੇ ਦੋਵਾਂ ਦੇ ਟਾਈਮ ਦੀ ਜਿਹੜੀ ਕੈਗ ਦੀ ਰਿਪੋਰਟ ਹੈ, ਉਸ ਦੇ ਵਿੱਚ ਵੀ ਜਿਹੜਾ ਹੈ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕੀਤੇ ਗਏ ਸੀਗੇ ਕਿ ਤੁਸੀਂ ਐਕਚੁਅਲੀ ਇਹ ਇੱਕ ਰਿਜ਼ਰਵ ਫੰਡ ਹੁੰਦਾ ਹੈ।
ਹੂੰ ਜੀ। ਮੁੱਖ ਮੰਤਰੀ ਸੀ ਜੀ। ਹੂੰ ਹੂੰ ਜੀ।
ਰਿਜ਼ਰਵ ਫੰਡ ਦਾ ਮਤਲਬ ਇਹ ਹੁੰਦਾ ਹੈ ਕਿ ਇਸ ਫੰਡ ਨੂੰ ਤੁਸੀਂ ਕਿਸੇ ਹੋਰ ਜਗ੍ਹਾ ਖਰਚ ਨਹੀਂ ਸਕਦੇ, ਇਹਨੂੰ ਇਨਵੈਸਟ ਕਰ ਸਕਦੇ ਹੋ ਕਿ ਤਾਂ ਕਿ ਉਸ ਪੈਸੇ ਦਾ ਵਿਆਜ ਆਏ ਅਤੇ ਉਹ ਪੈਸਾ ਤੁਹਾਡੇ ਕੋਲ ਵਧੇ।
ਹੂੰ ਬਿਲਕੁਲ। ਹੂੰ ਜੀ।
ਸੋ ਇਸ ਲਈ ਇਹ ਪਹਿਲੇ ਕੋਈ ਦੋਸ਼ ਨਹੀਂ ਹੈ, ਜਿਹੜੀਆਂ ਸਰਕਾਰਾਂ ਹੈ ਉਹ ਇਸ ਤਰ੍ਹਾਂ ਡਾਇਵਰਟ ਫੰਡ ਨੂੰ ਕਰਦੀਆਂ ਰਹਿੰਦੀਆਂ ਨੇ।
ਬਿਲਕੁਲ।
ਪਰ ਇਸ ਵੇਲੇ ਦਾ ਸਵਾਲ ਜਿਹੜਾ ਉਹ ਅਹਿਮ ਸਵਾਲ ਇਹ ਹੈ ਕਿ ਜਦੋਂ ਪੰਜਾਬ ਦੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਇੱਕ ਮੰਚ 'ਤੇ ਹੋ ਕੇ ਇੱਕ ਆਵਾਜ਼ ਦੇ ਵਿੱਚ ਗੱਲ ਕਰਨੀ ਚਾਹੀਦੀ ਸੀ, ਉਦੋਂ ਇਹ ਜਿਹੜੀ ਗੱਲ ਹੈ ਉਹ ਇੱਕ ਡਿਫਰੈਂਟ ਤਰੀਕੇ ਦੇ ਨਾਲ ਗੱਲ ਹੋ ਰਹੀ ਹੈ, ਆਪੋ ਆਪਣੀ ਪਾਰਟੀ ਦੇ ਸਟੈਂਡ ਦੇ ਹਿਸਾਬ ਨਾਲ ਗੱਲ ਹੋ ਰਹੀ ਹੈ।
ਹੂੰ ਹੂੰ ਜੀ।
ਸੋ ਇਸ ਵੇਲੇ ਜਿਹੜੀ ਲੋੜ ਸੀਗੀ ਕਿ ਲੋਕਾਂ ਨੂੰ ਪੈਸਾ ਮਿਲੇ, ਇਮੀਡੀਏਟਲੀ ਰਾਹਤ ਮਿਲੇ।
ਹੂੰ
ਸੋ ਜੇ ਪਰਚਾ ਦਰਜ ਕਰਵਾਉਣਾ ਆਪਣਾ ਵੜਿੰਗ ਸਾਹਿਬ ਨੇ ਤਾਂ ਜੀ ਸਦਕੇ ਕਰਵਾਉਣ, ਕੇਂਦਰ ਸਰਕਾਰ ਨੇ ਜਾਂਚ ਕਰਨੀ ਹੈ, ਜੇ ਕੋਈ ਗਲਤ ਕੰਮ ਹੋਇਆ ਜੀ ਸਦਕੇ ਕਰਨ। ਪਰ ਇਸ ਵੇਲੇ ਜਿਹੜੀ ਇਮੀਡੀਏਟ ਲੋੜ ਹੈ ਉਹ ਲੋਕਾਂ ਨੂੰ ਫੌਰੀ ਰਾਹਤ ਦੇਣ ਦੀ ਹੈ, ਉਸ ਦੀ ਜਿਹੜੀ ਗੱਲ ਨਹੀਂ ਹੋ ਰਹੀ।
ਬਿਲਕੁਲ। ਹੂੰ ਹੂੰ ਬਿਲਕੁਲ।
ਬਸ ਗੱਲ ਕੀ ਹੋ ਰਹੀ ਹੈ ਕਿ ਜੀ ਇਹਨਾਂ ਨੇ ਇਹ ਕਰਤਾ, ਉਹਨਾਂ ਨੇ ਉਹ ਕਰਤਾ। ਜਾਖੜ ਸਾਹਿਬ ਵੀ ਇਹੀ ਕਹੀ ਕਹੀ ਜਾ ਰਹੇ ਨੇ, ਉਹ ਆਪਣੀ ਆਪਣੇ ਅੰਕੜਿਆਂ ਦੇ ਜਿਹੜੀ ਹੈ ਗੇਮ ਘੁਮਾ ਰਹੇ ਨੇ।
ਹੂੰ
ਹਾਂ, ਸੋ ਇਸੇ ਤਰ੍ਹਾਂ ਜਿਹੜੀ ਆਮ ਆਦਮੀ ਪਾਰਟੀ, ਚੀਮਾ ਸਾਹਿਬ ਕੁਛ ਹੋਰ ਬੋਲਦੇ ਨੇ ਕਿ ਬਾਰਾਂ ਹਜ਼ਾਰ ਕਰੋੜ ਹੈ ਹੀ ਨਹੀਂ, ਅਰੋੜਾ ਸਾਹਿਬ ਹੋਰ ਕੁਛ ਬੋਲਦੇ ਨੇ ਕਿ ਗਾਈਡਲਾਈਨਸ ਦੀ ਪ੍ਰੋਬਲਮ ਹੈ।
ਆਪਣੀ ਬੀਜੇਪੀ ਨੂੰ ਬਚਾਉਣ ਦੇ ਵਿੱਚ ਲੱਗੇ ਜੀ। ਹੂੰ ਜੀ। ਬਿਲਕੁਲ।
ਅਤੇ ਜਿਵੇਂ ਮੁੱਖ ਮੰਤਰੀ ਸਾਹਿਬ
ਹੂੰ
ਮੇਰੇ ਖਿਆਲ ਬਾਦਲ ਪਰਿਵਾਰ ਬਾਰੇ ਉਹਨਾਂ ਨੇ ਇੱਕ ਵਾਰ ਕਿਹਾ ਸੀ ਕਿ ਉਹ ਕੁਛ ਹੋਰ ਬੋਲਦੇ ਨੇ, ਉਹ ਕੁਛ ਹੋਰ ਬੋਲਦੇ ਨੇ, ਕਿ ਭਾਈ ਸਲਾਹ ਤਾਂ ਕਰ ਲਓ।
ਬਿਲਕੁਲ।
ਮੁੱਖ ਮੰਤਰੀ ਦਾ ਇਹ ਬੜਾ ਫੇਮਸ ਉਹ ਸੀਗਾ, ਬਿਆਨ ਸੀਗਾ।
ਜੀ ਜੀ ਹੂੰ ਬਿਲਕੁਲ।
ਸੋ ਹੁਣ ਮੈਨੂੰ ਲੱਗਦਾ ਕਿ ਮੁੱਖ ਮੰਤਰੀ ਸਾਹਿਬ ਨੂੰ ਆਪਣੀ ਸਰਕਾਰ ਦੇ ਵਿੱਚ ਇਹ ਗੱਲ ਦੇਖਣੀ ਪਏਗੀ ਤੇ ਯਕੀਨੀ ਬਣਾਉਣਾ ਪਏਗਾ ਕਿ ਭਾਈ ਬੋਲਣ ਤੋਂ ਪਹਿਲਾਂ ਸਲਾਹ ਤਾਂ ਕਰ ਲਓ, ਚੀਮਾ ਸਾਹਿਬ ਕੀ ਬੋਲ ਰਹੇ ਹੈ ਤੇ ਅਮਨ ਅਰੋੜਾ ਜੀ ਕੀ ਬੋਲ ਰਹੇ ਨੇ।
ਜੀ ਬਿਲਕੁਲ। ਜੀ ਕੀ ਬੋਲ। ਅੱਛਾ ਲਾਲੀ ਜੀ, ਤੁਸੀਂ ਸੀਐਮ ਮਾਨ ਦੀ ਗੱਲ ਕੀਤੀ, ਉਹ ਵੱਖ-ਵੱਖ ਮੰਚਾਂ ਤੇ ਵੱਖ-ਵੱਖ ਰੈਲੀਆਂ ਦੇ ਵਿੱਚ ਇਹ ਕਹਿੰਦੇ ਪਾਏ ਗਏ ਨੇ ਕਿ ਪੰਜਾਬ ਦਾ ਖਜ਼ਾਨਾ ਖਾਲੀ ਨਹੀਂ, ਪੰਜਾਬ ਦਾ ਖਜ਼ਾਨਾ ਹਮੇਸ਼ਾ ਭਰਿਆ ਹੋਇਆ ਸੀ ਤੇ ਹੁਣ ਵੀ ਭਰਿਆ ਹੋਇਆ ਹੈ।
ਹੂੰ ਹੂੰ ਹੂੰ
ਪਰ ਇੱਕ ਪਾਸੇ ਹੁਣ ਵਿੱਤ ਮੰਤਰੀ ਕਹਿ ਰਹੇ ਨੇ ਪੰਜਾਬ ਦੇ ਖਜ਼ਾਨੇ ਵਿੱਚ ਪੈਸਾ ਹੀ ਨਹੀਂ।
ਹੂੰ ਹੂੰ
ਇਹ ਕਿਵੇਂ? ਪੰਜਾਬੀ ਲੋਕਾਂ ਨੂੰ ਮੂਰਖ ਬਣਾਉਣ ਵਾਲੀ ਗੱਲ ਹੈ ਇਹ?
ਨਹੀਂ ਦੇਖੋ, ਦੋ ਗੱਲਾਂ ਨੇ।
ਹੂੰ
ਜਿਹੜੇ ਤਾਂ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਕਿ ਪੰਜਾਬ ਦਾ ਖਜ਼ਾਨਾ ਜਿਹੜਾ ਹੈ ਖਾਲੀ ਨਹੀਂ, ਬਹੁਤ ਪੈਸੇ ਹੈ, ਸੋ ਫਿਰ ਔਰ ਉਹ ਇਹ ਵੀ ਕਹਿੰਦੇ ਰਹੇ ਨੇ ਕਿ ਮੈਂ ਸਾਡੇ ਕੋਲ ਬਹੁਤ ਪੈਸੇ, ਅਸੀਂ ਕਿਸੇ ਤੋਂ ਮੰਗਣ ਥੋੜ੍ਹੇ ਜਾਣਾ, ਅਸੀਂ ਕੋਈ ਭਿਖਾਰੀ ਥੋੜ੍ਹੇ ਆ।
ਹੂੰ ਹੂੰ ਬਿਲਕੁਲ।
ਸੋ ਇਹ ਮੁੱਖ ਮੰਤਰੀ ਦੀ ਸਟੇਟਮੈਂਟ ਹੈ।
Right right.
ਸੋ ਜੇ ਤੁਸੀਂ ਭਾਈ ਇਸ ਤਰ੍ਹਾਂ ਦੀ ਕੰਡੀਸ਼ਨ ਹੈ, ਫਿਰ ਤੁਹਾਨੂੰ ਕੇਂਦਰ ਵੱਲ ਦੇਖਣ ਦੀ ਕੀ ਲੋੜ ਹੈ?
ਹੂੰ
ਫਿਰ ਇਮੀਡੀਏਟਲੀ ਤੁਸੀਂ ਰਾਹਤ ਦਿਓ ਲੋਕਾਂ ਨੂੰ, ਸਿੱਧਾ ਲੋਕਾਂ ਤੱਕ ਪਹੁੰਚ ਕਰੋ, ਉਹਨਾਂ ਨੂੰ ਦਿਓ।
ਜੀ
ਉਹ ਤੁਸੀਂ ਕਰ ਨਹੀਂ ਪਾ ਰਹੇ।
ਹੂੰ ਜੀ
ਉਹ ਸਟੇਟ ਦੀਆਂ ਜਿਹੜੀਆਂ ਜਿਹੜੀਆਂ ਸਮਾਜਿਕ ਜਥੇਬੰਦੀਆਂ, ਜਿਹੜੀਆਂ ਸੇਵਾ ਕਰਨ ਵਾਲੀਆਂ ਜਥੇਬੰਦੀਆਂ, ਉਹਨਾਂ ਨੇ ਫਰੰਟ ਸੰਭਾਲਿਆ ਹੋਇਆ।
ਹੂੰ ਬਿਲਕੁਲ। ਹੂੰ
ਅਤੇ ਜੇ ਤੁਹਾਡੇ ਆਸਰੇ ਜਿਹੜੇ ਲੋਕ ਹੁੰਦੇ ਤਾਂ ਫਿਰ ਤੇ ਕੰਮ ਹੋ ਗਿਆ ਸੀਗਾ।
ਜੀ
ਸੋ ਮੁੱਖ ਮੰਤਰੀ ਸਾਹਿਬ ਜੇ ਇਹ ਕਹਿੰਦੇ ਨੇ ਕਿ ਉਹਨਾਂ ਕੋਲ ਬਹੁਤ ਪੈਸਾ ਹੈ, ਤੇ ਫਿਰ ਉਹਨਾਂ ਨੂੰ ਤੁਰੰਤ ਜਿਹੜੀ ਹੈ ਰਾਹਤ ਦੇਣੀ ਚਾਹੀਦੀ ਹੈ, ਕੇਂਦਰ ਵੱਲ ਦੇਖਣਾ ਨਹੀਂ ਚਾਹੀਦਾ।
ਹੂੰ ਜੀ ਬਿਲਕੁਲ।
ਅਤੇ ਦੂਜਾ ਜਿਹੜੀ ਚੀਮਾ ਸਾਹਿਬ ਗੱਲ ਕਰ ਰਹੇ, ਹਰਪਾਲ ਚੀਮਾ ਹੁਣਾਂ ਦੀ ਮੈਂ ਸਟੇਟਮੈਂਟ ਪੜ੍ਹ ਰਿਹਾ ਸੀ, ਉਹਨਾਂ ਨੇ ਇਹ ਕਿਹਾ ਕਿ ਇਹ ਇਹਨੂੰ ਜੇ ਮੈਂ ਸਿੰਪਲ ਸ਼ਬਦਾਂ 'ਚ ਕਹਾਂ ਕਿ ਜੀ ਇਹ ਸਾਡੀ ਬੇਹੀ ਦੇ ਵਿੱਚ ਤਾਂ ਲਿਖਿਆ ਹੋਇਆ ਹੈ ਵੀ ਪੈਸਾ ਸਾਡੇ ਵੱਲ ਆਇਆ ਹੋਇਆ, ਪਰ ਸਾਡੇ ਕੋਲ ਹੈ ਨਹੀਂ।
ਜੀ ਹੂੰ ਓਕੇ। ਹੂੰ
ਇਹ ਗੁਰਪਿਆਰ ਕਿਸ ਤਰ੍ਹਾਂ ਹੁੰਦਾ, ਇਹਨੂੰ ਮੈਂ ਇੱਕ ਹੋਰ ਐਗਜ਼ਾਮਪਲ ਦੇ ਨਾਲ ਸਮਝਾਉਣਾ ਕਿ ਕਿਸ ਤਰ੍ਹਾਂ ਚੀਮਾ ਕੀ, ਹਰਪਾਲ ਸਿੰਘ ਚੀਮਾ ਹੁਣ ਕੀ ਕਹਿ ਰਹੇ ਆ।
ਜੀ
ਉਹ ਐਕਚੁਅਲੀ ਇਹ ਕਹਿ ਰਹੇ ਆ ਕਿ ਕੇਂਦਰ ਨੇ, ਮੰਨ ਲਓ ਪੰਜਾਬ ਸਰਕਾਰ ਨੇ ਕੇਂਦਰ ਤੋਂ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਲੈਣਾ, ਹਾਂਜੀ, ਤੇ ਕੇਂਦਰ ਨੇ ਜਿਹੜਾ ਪੈਸਾ ਦੇਣਾ ਹੁੰਦਾ ਤੇ ਉਹਦੇ ਚੋਂ ਮੰਨ ਲਓ ਚਾਰ ਸੌ ਕਰੋੜ ਰੁਪਏ ਦੀ ਕਿਸ਼ਤ ਐਸ ਡੀ ਆਰ ਐਫ ਦੀ ਬਣਦੀ ਹੈ, ਤੇ ਉਹਨਾਂ ਨੇ ਕਹਿਣਾ ਜੀ ਐਸ ਡੀ ਆਰ ਐਫ ਵਾਲਾ ਤੁਹਾਡੇ ਕੋਲ ਆਇਆ ਵਾ, ਉਹ ਕੱਟ ਕੇ ਉਹਨਾਂ ਨੇ ਕਰਜ਼ਾ ਦੇ ਦੇਣਾ।
ਹੂੰ ਹੂੰ ਜੀ ਜਾਰੀ ਕਰ। ਹੂੰ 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 ਬਿਲਕੁਲ।
ਸੋ ਪੈਸਾ ਉਹ ਉਸ ਤਰੀਕੇ ਨਾਲ ਨਹੀਂ ਦਿੱਤਾ ਗਿਆ, ਉਹ ਪੈਸਾ ਜਿਹੜਾ ਹੈ ਉਹ ਇੱਕ ਕਰਜ਼ ਦੇ ਰੂਪ ਦੇ ਵਿੱਚ ਜਿਹੜਾ ਹੈ ਉਹ ਉਹਨੂੰ ਰਿਜ਼ਰਵ ਨੂੰ ਆਪਣੇ ਕਰਜ਼ੇ ਦੀ ਉਹਦੇ 'ਚ ਰੱਖਦੇ ਆ, ਤਾਂ ਕਿ ਜਿਹੜੀ ਕਰਜ਼ ਦੀ ਲਿਮਟ ਹੈ ਉਹ ਤੋਂ ਬਾਹਰ ਨਾ ਹੋਵੇ, ਕਿਉਂਕਿ ਜਿਹੜੀ ਸੂਬੇ ਦੀ ਜੀ ਡੀ ਪੀ ਹੈ, ਜਿਹੜੀ ਗਰੋਥ ਹੈ, ਉਸ ਦਾ ਤਿੰਨ ਪਰਸੈਂਟ ਪਲੱਸ ਜਿਹੜਾ ਹੈ ਪਿਛਲੇ ਮੂਲ ਬਕਾਇਆ ਔਰ ਜਿਹੜਾ ਰਿਜ਼ਰਵ ਫੰਡ ਹੈ ਉਹਨੂੰ ਮਾਈਨਸ ਕਰਕੇ ਫਿਰ ਕਰਜ਼ਾ ਜਿਹੜਾ ਹੈ ਦਿੱਤਾ ਜਾਂਦਾ।
ਹੂੰ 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 ਜੀ ਹੂੰ ਬਿਲਕੁਲ। ਹੂੰ ਜੀ ਹੂੰ ਹੂੰ ਜੀ।
ਸੋ ਸਰਕਾਰ ਦੀ ਇਹ ਉਹ ਇੱਕ ਮਤਲਬ ਇੱਕ ਤਰੀਕਾ ਹੈ ਕਿ ਆਪਣੇ ਜਿਹੜੀ ਕਰਜ਼ੇ ਦੀ ਸੀਮਾ ਨੂੰ ਕਿਵੇਂ ਵਧਾਇਆ ਜਾ ਸਕੇ।
ਹੂੰ ਹੂੰ
ਸੋ ਇਸ ਕਰਕੇ ਉਹ ਜਿਹੜੇ ਇਸ ਤਰ੍ਹਾਂ ਦੇ S D R F fund ਵਰਗੇ ਆ, ਉਹਨਾਂ ਉਹਨਾਂ ਨੂੰ ਆਪਣੇ ਉਹਦੇ 'ਚ ਕਰਜ਼ ਦੇ ਵਿੱਚ ਕਾਊਂਟ ਕਰ ਲੈਂਦੇ ਆ।
ਬਿਲਕੁਲ ਜੀ।
ਤੋ ਇਸ ਕਰਕੇ ਉਹਨਾਂ ਦਾ ਫਿਰ ਜਿਹੜਾ ਹੈ ਜਿਹੜੀ ਕਰਜ਼ ਦੀ ਸੀਮਾ ਹੈ ਉਹ ਵੱਧ ਜਾਂਦੀ ਹੈ।
ਜੀ।
ਸੋ ਚੀਮਾ ਜਦੋਂ ਇਹ ਕਹਿ ਰਹੇ ਨੇ ਕਿ ਪੈਸਾ ਜਿਹੜਾ ਹੈ ਉਹ ਉਹਨਾਂ ਦੀ ਵੇਹੀ ਦੇ ਵਿੱਚ ਤਾਂ ਹੈਗਾ, ਬੁੱਕਸ ਦੇ ਵਿੱਚ ਤਾਂ ਹੈਗਾ, ਪਰ ਖਜ਼ਾਨੇ ਦੇ ਵਿੱਚ ਨਹੀਂ ਹੈ।
ਹੂੰ ਹੂੰ
ਸੋ ਇਸ ਕਰਕੇ ਉਹ ਇਹ ਗੱਲ ਕਹਿ ਰਹੇ ਆ।
ਜੀ। ਅੱਛਾ ਸਰ, ਇੱਕ ਪਾਸੇ ਤਾਂ ਪੰਜਾਬ ਦੇ ਦਰਿਆਵਾਂ ਦਾ ਜਿਹੜਾ ਪਾਣੀ ਹੈ ਉਹਦੀ ਚਾਲ ਮੱਠੀ ਪੈ ਗਈ, ਦੂਜੇ ਪਾਸੇ ਸਿਆਸੀ ਪਾਰਟੀਆਂ ਦੀ ਜਿਹੜੀ ਬਿਆਨਬਾਜ਼ੀ ਹੈ, ਆਪਸ 'ਚ ਤੰਜ, ਇਹ ਆਪਸ 'ਚ ਝਗੜ ਰਹੇ ਨੇ।
ਹੂੰ ਹੂੰ ਹੂੰ
ਹੁਣ ਮੌਜੂਦਾ ਸਮੇਂ ਦੇ ਵਿੱਚ ਸਿਆਸਤ ਦੇ ਵਿੱਚ ਪੂਰਾ ਖਲਾਅ ਹੈ।
ਹੂੰ
ਤੁਸੀਂ ਸਰ ਇਸ ਨੂੰ ਕਿਵੇਂ ਦੇਖਦੇ ਹੋ, ਕਿਉਂ ਆਪਸ ਦੇ ਵਿੱਚ ਇਹ ਝਗੜਾ ਤੇ ਤਣਾਅ ਪੈਦਾ ਹੋ ਰਿਹਾ?
ਹੂੰ ਝਗੜਾ ਤਾਂ ਇਹੀ ਹੈ ਕਿ ਕਹਿੰਦੇ ਨਾ ਵੀ ਵੈਸੇ ਤਾਂ ਇਹ ਜਾਖੜ ਸਾਹਿਬ ਦੀ ਸਟੇਟਮੈਂਟ ਹੈ ਕਿ ਆਫਤ 'ਚ ਆਮ ਆਦਮੀ ਪਾਰਟੀ ਮੌਕਾ ਤਲਾਸ਼ ਰਹੀ ਹੈ, ਪਰ ਮੈਨੂੰ ਲੱਗਦਾ ਕਿ ਇਕੱਲਾ ਆਮ ਆਦਮੀ ਪਾਰਟੀ ਨਹੀਂ, ਚਾਹੇ ਕਾਂਗਰਸ ਹੈ, ਚਾਹੇ ਬੀਜੇਪੀ ਹੈ, ਚਾਹੇ ਅਕਾਲੀ ਦਲ ਹੈ, ਚਾਹੇ ਹੋਰ ਜਿਹੜੀਆਂ ਧਿਰਾਂ ਨੇ, ਉਹ ਇਹ ਸਾਰੀਆਂ ਹੀ ਜਿਹੜਾ ਆਫਤ ਦੇ ਵਿੱਚ ਅਵਸਰ ਤਲਾਸ਼ਣ ਲੱਗੀਆਂ ਹੋਈਆਂ।
ਹੂੰ ਜੀ। ਹੂੰ ਜੀ। ਹੂੰ ਜੀ। ਬਿਲਕੁਲ ਰਾਈਟ।
ਸੋ ਜਿਹੜੇ ਜਾਖੜ ਸਾਹਿਬ ਹੈ ਉਹ ਉਹ ਉਹਨਾਂ ਦੀਆਂ ਆਪਣੀਆਂ ਜਿਹੜੀਆਂ ਉਹ ਦਲੀਲਾਂ ਦੇਈ ਜਾ ਰਹੇ ਨੇ।
ਹੂੰ ਹੂੰ
ਹਾਂਜੀ, ਵੀ ਇੱਕ ਪਾਸੇ ਤੁਸੀਂ ਪਾਰਟੀ ਤੁਹਾਡੀ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੀ ਕਿ ਪੰਜਾਹ ਹਜ਼ਾਰ ਕਰੋੜ ਰੁਪਈਆ ਮੁਆਵਜ਼ਾ ਦਿਓ।
ਹੂੰ ਬਿਲਕੁਲ ਜੀ।
ਹਾਂਜੀ, ਤੇ ਜਦੋਂ ਤੁਸੀਂ ਜਦੋਂ ਪ੍ਰਧਾਨ ਮੰਤਰੀ ਮੋਦੀ ਜੀ ਸੋਲਾਂ ਸੌ ਕਰੋੜ ਰੁਪਈਆ ਦੇ ਗਏ ਤੇ ਤੁਸੀਂ ਟੀਵੀ ਚੈਨਲਾਂ ਤੇ ਉੱਤੇ ਬੈਠ ਕੇ ਜਾਂ ਟੀਵੀ ਚੈਨਲਾਂ ਨੂੰ ਸਟੇਟਮੈਂਟ ਦੇ ਰਹੇ ਹੋ ਕਿ ਜੀ ਚਾਰ ਲੱਖ ਪਾਣੀ ਏਕੜ ਜਿਹੜਾ ਹੈ ਪਾਣੀ ਪੰਜਾਬ ਦਾ ਡੁੱਬਿਆ ਤੇ ਵੀਹ ਹਜ਼ਾਰ ਏਕੜ ਦੇ ਨਾਲ ਅੱਠ ਸੌ ਕਰੋੜ ਰੁਪਇਆ ਬਣਦਾ, ਫਿਰ ਤੁਹਾਨੂੰ ਪੰਜਾਹ ਹਜ਼ਾਰ ਪਰ ਏਕੜ ਦੇਣ ਦਾ ਦੀ ਗੱਲ ਕਿਉਂ ਨਹੀਂ ਆਉਂਦੀ?
ਹੂੰ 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 ਕਿਉਂ ਨਹੀਂ ਆਉਂਦੀ? ਬਿਲਕੁਲ।
ਉਹ ਤੁਸੀਂ ਗੱਲ ਕੇਂਦਰ ਕੋ ਕਿਉਂ ਨਹੀਂ ਕਹਿੰਦੇ?
ਹੂੰ
ਸੋ ਤੁਸੀਂ ਇੱਕ ਤਰ੍ਹਾਂ ਦਾ ਪੂਰਾ ਫਰੰਟ ਇਸ ਤਰ੍ਹਾਂ ਖੋਲ੍ਹ ਦਿੱਤਾ ਕਿ ਜਿਵੇਂ ਪੰਜਾਬ ਹੀ ਜਿਹੜਾ ਹੈ ਉਹ ਦੋਸ਼ੀ ਹੈ।
ਹੂੰ ਜੀ।
ਪਹਿਲਾਂ ਤੁਹਾਡੀ ਕੇਂਦਰ ਸਰਕਾਰ, ਜਿਹੜੇ ਜਿਹੜੇ ਕੇਂਦਰੀ ਮੰਤਰੀ ਆਉਂਦੇ ਨੇ, ਉਹ ਕਹਿੰਦੇ ਨੇ ਜੀ ਜਿਹੜੀ ਹੈ ਇਹ ਮਾਈਨਿੰਗ ਕਰਕੇ ਫਲੱਡ ਆਏ ਹੈ।
ਹੂੰ ਬਿਲਕੁਲ।
ਹਾਂਜੀ, ਸੋ ਤੁਸੀਂ ਮਤਲਬ ਔਰ ਫਿਰ ਇਹ ਕਿਹਾ ਜਾ ਰਿਹਾ ਕਿ ਜੀ ਜਿਸ ਤਰ੍ਹਾਂ ਜਿਸ ਤਰ੍ਹਾਂ ਸਰਵੇ ਹੁੰਦੇ ਰਹਿਣਗੇ ਉਸ ਤਰ੍ਹਾਂ ਉਸ ਤਰ੍ਹਾਂ ਪੈਸੇ ਆਉਂਦੇ ਜਾਂਦੇ ਆਉਂਦੇ ਰਹਿਣਗੇ।
ਬਿਲਕੁਲ ਰਾਈਟ।
ਸੋ ਐਕਚੁਅਲੀ ਜਿਹੜੀ ਗੱਲ ਸਮਝਣ ਵਾਲੀ ਹੈ ਉਹ ਇਹ ਹੈ ਕਿ ਜਿਹੜਾ ਇਹ ਫੰਡ ਹੈ, ਇਸ ਫੰਡ ਦੀਆਂ ਗਾਈਡਲਾਈਨਸ ਜਿਹੜੀਆਂ, ਜੇ bhagwantmaan ਸਰਕਾਰ ਬਾਰਾਂ ਹਜ਼ਾਰ ਕਰੋੜ ਰੁਪਈਆ ਪਾ ਵੀ ਦੇ ਖਜ਼ਾਨੇ 'ਚ,
ਹੂੰ ਜੀ। ਹੂੰ ਜੀ।
ਜਿਸ ਤਰ੍ਹਾਂ ਗੱਲ ਹੋ ਰਹੀ ਹੈ, ਜੇ ਪਾ ਵੀ ਦੇ ਤਾਂ ਉਹ ਉਹਨੂੰ ਯੂਜ਼ ਨਹੀਂ ਕਰ ਸਕਦੀ, ਕਿਉਂਕਿ ਉਹਦੇ ਉੱਤੇ ਜਿਹੜੀਆਂ ਗਾਈਡਲਾਈਨਸ ਆ ਉਹ ਕੇਂਦਰ ਦੀਆਂ ਚੱਲ ਰਹੀਆਂ ਨੇ।
ਬਿਲਕੁਲ। ਹੂੰ। ਲਾਗੂ ਹੁੰਦੀਆਂ, ਬਿਲਕੁਲ।
ਸੋ ਜਾਖੜ ਸਾਹਿਬ ਨੂੰ ਚਾਹੀਦਾ ਤਾਂ ਇਹ ਸੀ ਕਿ ਜਿਹੜੀ ਦਸ ਦਿਨ ਜਾਂ ਦਸ ਦਿਨ ਜਾਂ ਭਾਵੇਂ ਲੇਟ ਚਿੱਠੀ ਲਿਖੀ ਗਈ ਆ, ਉਹ ਮੁੱਖ ਮੰਤਰੀ ਨੇ ਜਿਹੜੀ ਕੇਂਦਰ ਨੂੰ ਚਿੱਠੀ ਲਿਖੀ ਸੀਗੀ ਕਿ ਤੁਸੀਂ ਇਹਦੀਆਂ ਗਾਈਡਲਾਈਨਸ ਨੂੰ ਥੋੜ੍ਹਾ ਸੋਧ ਸੋਧ ਦਿਓ ਤਾਂ ਜੇ ਅਸੀਂ ਆਪਣੇ ਹਿਸਾਬ ਨਾਲ ਇਹਨੂੰ ਯੂਜ਼ ਕਰ ਸਕੀਏ।
ਹੂੰ। ਜੀ। ਹੂੰ। ਹੂੰ। ਬਿਲਕੁਲ।
ਪਰ ਉਹ ਜਾਖੜ ਸਾਹਿਬ ਤੇ ਪੰਜਾਬ ਬੀਜੇਪੀ ਦੀ ਲੀਡਰਸ਼ਿਪ ਉਹਦੀ ਗੱਲ ਨਹੀਂ ਕਰ ਰਹੀ।
ਹੂੰ। ਬਿਲਕੁਲ ਜੀ।
ਠੀਕ ਹੈ ਜੀ। ਹੁਣ ਤੁਸੀਂ ਇਹ ਦੇਖ ਲਓ ਕਿ ਜਿਹੜਾ ਕੇਂਦਰ ਦਾ ਜਿਹੜਾ ਪੈਸਾ ਹੈ, ਸੌਰੀ, ਜਿਹੜਾ ਇਹ ਫੰਡ ਦਾ ਪੈਸਾ ਹੈ, ਇਸ ਫੰਡ ਦੇ ਪੈਸੇ ਦੇ ਉੱਤੇ ਕੇਂਦਰ ਦੀ ਗਾਈਡਲਾਈਨ ਹੈ।
ਹੂੰ। ਜੀ। ਹੂੰ।
ਕੇਂਦਰ ਦੀ ਗਾਈਡਲਾਈਨ ਇਹ ਹੈ ਕਿ ਜੇ ਤੁਹਾਡਾ ਪਾਣੀ ਦੀ ਫਸਲ, ਜੇ ਤੁਹਾਡੀ ਫਸਲ ਖਰਾਬ ਹੈ ਤਾਂ ਪਰ ਏਕੜ ਤੁਹਾਨੂੰ ਅਠਾਹਠ ਸੌ ਰੁਪਇਆ ਮਿਲੇਗਾ।
ਬਿਲਕੁਲ। ਹੂੰ। ਜੀ।
ਠੀਕ ਹੈ ਜੀ। ਹੁਣ ਵੈਸੇ ਤਾਂ ਗੜਬੜਾਂ bhagwantmaan ਹੋਣਾ ਦੀਆਂ, ਜਿਹੜੇ ਕਹਿੰਦੇ ਸੀ ਮੁਰਗੀ ਤੱਕ ਦਾ ਵੀ ਅਸੀਂ ਮੁਆਵਜ਼ਾ ਦੇਵਾਂਗੇ।
ਹੂੰ। ਮੁਆਵਜ਼ਾ ਦੇਵਾਂਗੇ ਜੀ।
ਸੋ ਤੇਈ ਦੋ ਹਜ਼ਾਰ ਤੇਈ ਦਾ ਜਦੋਂ ਹੜ੍ਹ ਆਇਆ, ਉਦੋਂ ਜਿਹੜਾ ਕੇਂਦਰੀ ਜਿਹੜੀ ਨਿਯਮਾਂ ਮੁਤਾਬਕ ਅਠਾਹਠ ਸੌ ਰੁਪਇਆ ਪਰ ਏਕੜ ਮਿਲਿਆ, ਉਹੀ ਮਿਲਿਆ ਸੀ।
ਹੂੰ। ਉਹੀ ਮਿਲਿਆ ਉਹਨਾਂ, ਬਿਲਕੁਲ ਨਹੀਂ ਦਿੱਤਾ ਜੀ।
ਸਟੇਟ ਸਟੇਟ ਗਵਰਨਮੈਂਟ ਨੇ ਨਹੀਂ ਦਿੱਤਾ।
ਬਿਲਕੁਲ।
ਸੋ
ਹਾਲਾਂਕਿ ਪੰਦਰਾਂ ਹਜ਼ਾਰ ਰੁਪਏ ਪਰ ਏਕੜ ਦੀ ਗੱਲ ਹੋਈ ਸੀ ਦੋ ਹਜ਼ਾਰ ਤੇਈ ਦੇ ਵਿੱਚ।
ਹਾਂ, ਬਿਲ ਬਿਲਕੁਲ, ਪਰ ਕਿੰਨਾ ਮਿਲਿਆ?
ਬਿਲਕੁਲ, ਹਾਂ।
ਅਠਾਹਠ ਸੌ।
ਅਠਾਹਠ ਸੌ ਰੁਪਏ, ਉਹ ਵੀ ਅੱਧਿਆਂ ਨੂੰ ਮਿਲਿਆ, ਅੱਧਿਆਂ ਨੂੰ ਨਹੀਂ।
ਹਾਂ, ਹੁਣ ਤੁਸੀਂ ਹੋਰ ਦੇਖੋ ਕਿ ਤੁਸੀਂ ਆਪਾਂ ਦੋਹੇ ਮੰਡ ਏਰੀਏ ਦੇ ਵਿੱਚ ਘੁੰਮ ਕੇ ਆਏ ਹਾਂ।
ਜੀ। ਹੂੰ। ਜੀ। ਹੂੰ।
ਆਪਣੇ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੇ ਘਰ ਹੈ?
ਹੂੰ। ਬਿਲਕੁਲ।
ਕਿਸੇ ਦਾ ਘਰ ਢਹਿ ਗਿਆ
ਹੂੰ।
ਤੇ ਕੇਂਦਰੀ ਜਿਹੜਾ ਨਿਯਮ ਹੈ ਜਾਂ ਜਿਹੜੀ ਗਾਈਡਲਾਈਨ ਹੈ ਉਹਦੇ ਮੁਤਾਬਕ ਪੈਸਾ ਪਤਾ ਕਿੰਨਾ ਮਿਲੇਗਾ?
ਹੂੰ। ਹੂੰ।
ਜੇ ਸੌ ਪਰਸੈਂਟ ਤੁਹਾਡਾ ਘਰ ਢਹਿਆ, ਇੱਕ ਲੱਖ ਵੀਹ ਹਜ਼ਾਰ ਰੁਪਈਆ।
ਜੀ। ਹੂੰ।
ਹੁਣ ਤੁਸੀਂ ਮੈਨੂੰ ਦੱਸੋ ਕਿ ਇੱਕ ਲੱਖ ਵੀਹ ਹਜ਼ਾਰ ਰੁਪਈਏ 'ਚ ਬਾਥਰੂਮ ਬਣ ਜਾਂਦਾ,
ਨਹੀਂ।
ਕਿਚਨ ਬਣ ਜਾਂਦੀ ਹੈ?
ਨਹੀਂ ਸਰ।
ਹਾਂਜੀ
ਬਿਲਕੁਲ। ਹਾਲਾਂਕਿ ਬਹੁਤ ਘੱਟ ਹੈ।
ਹਾਂ। ਹੁਣ ਜੇ ਤੁਹਾਡੇ ਮੰਨ ਲਓ ਮੱਝਾਂ ਮਰ ਗਈਆਂ, ਗਊਆਂ ਮਰ ਗਈਆਂ ਤੁਹਾਡੀਆਂ, ਤੇ ਤੁਹਾਨੂੰ ਪੈਸੇ ਕਿੰਨੇ ਮਿਲਣੇ ਆ?
ਹੂੰ। ਜੀ।
ਸੈਂਤੀ ਹਜ਼ਾਰ ਰੁਪਈਆ।
ਹੂੰ।
ਹੁਣ ਤੁਸੀਂ ਮੈਨੂੰ ਦੱਸੋ ਕਿਹੜੀ ਗਊ ਜਾਂ ਮੱਝ ਜਿਹੜੀ ਹੈ ਉਹ ਸੈਂਤੀ, ਹਾਂਜੀ।
ਸੈਂਤੀ ਹਜ਼ਾਰ ਚ ਆ ਜਾਂਦੀ, ਕੋਈ ਵੀ ਨਹੀਂ। ਬਿਲਕੁਲ ਸਰ।
ਸੋ ਇਹ ਮਤਲਬ ਇਹਦੀਆਂ ਗਾਈਡਲਾਈਨਸ ਦੀ ਪ੍ਰੋਬਲਮ ਹੈ।
ਹੂੰ। ਅੱਛਾ।
ਪੈਸਾ ਜਿਹੜਾ ਹੈ, ਪੈਸਾ ਸਟੇਟ ਨੇ ਵਰਤਿਆ ਹੋਏਗਾ, ਇਹ ਇਹਨਾਂ ਦੀ ਮਤਲਬ ਇਹਦੀ ਜਾਂਚ ਹੋਣੀ ਚਾਹੀਦੀ ਹੈ।
ਜੀ। ਹੂੰ।
ਪਰ ਜਾਂਚ ਕਰ ਲਿਓ ਭਾਈ, ਪਿੰਡ ਨੂੰ ਤਾਂ ਅੱਗ ਲੱਗੀ ਹੋਈ ਹੈ।
ਹੂੰ। ਬਿਲਕੁਲ।
ਹਾਂਜੀ, ਡੁੱਬਣ ਤਾਂ ਪੰਜਾਬ ਦੇ ਲੋਕ ਲੱਗੇ ਹੋਏ ਆ।
ਜੀ। ਹੂੰ।
ਤੁਸੀਂ ਉਹਨਾਂ ਨੂੰ ਫੌਰੀ ਫੌਰੀ ਜਿਹੜੀ ਇਮੀਡੀਏਟਲੀ ਕੋਈ ਨਾ ਕੋਈ ਮਦਦ ਕਰਨ ਦੀ ਬਜਾਏ ਤੁਸੀਂ ਤੁਸੀਂ ਆਪਣੀ ਰਾਜਨੀਤੀ 'ਚ ਫਸੇ ਹੋਏ ਹੋ, ਔਰ ਸਾਰੀਆਂ ਪੋਲੀਟੀਕਲ ਪਾਰਟੀਆਂ ਫਸੀਆਂ ਹੋਈਆਂ।
ਰਾਜਨੀਤੀ ਕਰ। ਹੂੰ। ਬਿਲਕੁਲ ਜੀ। ਅੱਛਾ ਲਾਲੀ ਸਰ, bhagwantmaan ਸਾਹਿਬ ਨੇ ਸਕੀਮ ਚਲਾਈ ਹੈ, ਜਿਸ ਕਾ ਖੇਤ ਉਸੀ ਕਾ ਰੇਤ, ਮਤਲਬ ਕਿ ਜਿਹਦਾ ਖੇਤ ਉਸ ਦਾ ਹੀ ਰੇਤ।
ਹੂੰ ਹੂੰ
ਪਰ ਅੱਜ ਮੈਂ ਕਈ ਬਿਆਨ ਸੁਣ ਰਿਹਾ ਸੀ, ਕਈ ਆਗੂਆਂ ਦੇ, ਕਈ ਮਾਹਰਾਂ ਦੇ, ਖੇਤੀਬਾੜੀ ਮਾਹਰਾਂ ਦੇ, ਉਹਨਾਂ ਦਾ ਕਹਿਣਾ ਹੈ ਵੀ ਇਹ ਰੇਤ ਕਿਸੇ ਕੰਮ ਦੀ ਨਹੀਂ, ਕਿਉਂਕਿ ਉਸ ਦੇ ਵਿੱਚ ਮਿੱਟੀ ਇੰਨੀ ਮਿਲੀ ਹੁੰਦੀ ਹੈ ਵੀ ਕਿਸਾਨ ਨੂੰ ਇਹ ਮਹਿੰਗਾ ਹੀ ਪਊਗਾ ਉਹਨੂੰ ਚੱਕਣਾ।
ਹੂੰ
ਤੁਹਾਨੂੰ ਨਹੀਂ ਲੱਗਦਾ ਇਹ ਸਕੀਮ ਚਲਾ ਕੇ ਪੰਜਾਬ ਸਰਕਾਰ ਆਪਣਾ ਪੱਲਾ ਝਾੜਨਾ ਚਾਹੁੰਦੀ ਹੈ?
ਨਹੀਂ, ਦੇਖੋ, ਇਹ ਤਾਂ ਇੱਕ ਮੰਗ ਕੀਤੀ ਜਾ ਰਹੀ ਸੀਗੀ, ਹੈ ਨਾ, ਕਿਸਾਨਾਂ ਕਿਸਾਨ ਜਥੇਬੰਦੀਆਂ ਵੱਲੋਂ ਵੀ, ਜਿਹੜਾ ਹੈ ਹੋਰ ਲੋਕਾਂ ਵੱਲੋਂ ਵੀ, ਕਿ ਜਿਹੜਾ ਰੇਤਾ ਉਹਦੇ 'ਚ ਪਿਆ ਹੈ ਉਹਦੀ ਕਿਸਾਨਾਂ ਨੂੰ ਜਿਹੜੇ ਹੈ ਚੱਕਣ ਦੀ ਜਿਹੜੀ ਹੈ ਇਜਾਜ਼ਤ ਹੋਣੀ ਚਾਹੀਦੀ ਹੈ।
ਹੂੰ ਜੀ, ਹੂੰ ਹੂੰ ਜੀ, ਹੂੰ
ਸੋ ਇਹ ਇੱਕ ਤਰ੍ਹਾਂ ਦਾ ਨਾਅਰਾ ਦਿੱਤਾ ਗਿਆ ਕਿ ਜਿਸ ਕਾ ਖੇਤ ਉਸ ਕਾ ਰੇਤ।
ਹੂੰ ਜੀ,
ਹਾਂਜੀ, ਸਰ ਇਹ ਸਰਕਾਰ ਜਿਹੜੀ ਹੈ ਨਾਅਰੇ ਦੇਣ 'ਚ ਤਾਂ ਬਹੁਤ ਐਕਸਪਰਟ ਹੈ ਨਾ, ਪਰ ਇਹ ਨਾਅਰਾ ਕਿੰਨਾ ਕੁ ਪੂਰਾ ਹੋ ਸਕੇਗਾ?
ਹੂੰ ਬਿਲਕੁਲ, ਹੂੰ
ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਜਦੋਂ ਹੜ੍ਹ ਦਾ ਪਾਣੀ ਆਉਂਦਾ, ਉਹ ਇਕੱਲਾ ਰੇਤ ਨਹੀਂ ਲੈ ਕੇ ਆਉਂਦਾ, ਉਹ ਇੱਕ ਦੂਜੀ ਜਿਹੜੀ ਲਾਲ ਮਿੱਟੀ ਜਿਹਨੂੰ ਅਸੀਂ ਕਹਿੰਦੇ ਹਾਂ ਚੀਕਣੀ ਮਿੱਟੀ, ਉਹ ਵੀ ਲਿਆਉਂਦੇ, ਉਹ ਪੱਥਰ ਵੀ ਲੈ ਕੇ ਆਉਂਦਾ।
ਹੂੰ ਜੀ, ਬਿਲਕੁਲ, ਹੂੰ ਉਹ ਵੀ ਲੈ ਕੇ ਆਉਂਦਾ ਜੀ।
ਹਾਂਜੀ, ਅਤੇ ਜਿਹੜੀ ਹੁਣ ਇਹ ਗੱਲ ਹੋ ਰਹੀ ਹੈ, ਮੇਰੀ ਕੁਛ ਲੋਕਾਂ ਦੇ ਨਾਲ ਜਿਹੜੇ ਸਰਕਾਰ 'ਤੇ ਬਿਲਕੁਲ ਨਜ਼ਰ ਰੱਖਦੇ ਆ, ਉਹਨਾਂ ਨਾਲ ਗੱਲ ਹੋ ਰਹੀ ਸੀ।
ਜੀ, ਹੂੰ ਜੀ,
ਮੈਂ ਉਹਨਾਂ ਨੂੰ ਕਿਹਾ ਕਿ ਪੁ ਪੁੱਛਿਆ ਕਿ ਇਹ ਪਾਲਿਸੀ ਦਾ ਕੀ ਬਣ ਬਣ ਰਿਹਾ।
ਹੂੰ ਹੂੰ
ਉਹ ਕਹਿੰਦੇ ਜੀ ਇਹਦਾ ਖਰੜਾ ਤਾਂ ਤਿਆਰ ਹੋ ਗਿਆ ਸੀ, ਪਰ ਉਹਦੇ ਵਿੱਚ ਇੱਕ ਮੱਦ ਪਾਈ ਗਈ ਹੈ ਕਿ ਜਿਹੜਾ ਕਿਸਾਨ ਆਪਣੇ ਖੇਤ ਚੋਂ ਉਹ ਚੱਕੇਗਾ, ਰੇਤ ਚੱਕੇਗਾ, ਉਹਨੂੰ ਰਾਇਲਟੀ ਦੇਣੀ ਪਏਗੀ ਸਰਕਾਰ ਨੂੰ।
ਅੱਛਾ, ਹੂੰ ਹੂੰ ਰੇਤ ਜੀ, ਓਕੇ, ਹੂੰ
ਹਾਂਜੀ, ਅਤੇ ਸਰਕਾਰ ਦੀ ਸਰਕਾਰ ਦੀ ਰਾਇਲਟੀ, ਉਹ ਤੋਂ ਬਾਅਦ ਤੁਹਾਡੇ ਜਿਹੜਾ ਐਨਵਾਇਰਮੈਂਟ ਦਾ ਟੈਕਸ, ਹਾਂਜੀ, ਇਸ ਤਰ੍ਹਾਂ ਕਈ ਕਈ ਇਹਦੇ ਹੋਰ ਇਹਦੇ 'ਤੇ ਟੈਕਸ ਜੁੜਦੇ ਆ।
ਬਿਲਕੁਲ, ਹੂੰ ਹੂੰ ਜੀ, ਬਿਲਕੁਲ,
ਤੋ ਇਹ ਹੁਣ ਮੈਨੂੰ ਇਹ ਮਤਲਬ ਇਹ ਪਤਾ ਨਹੀਂ ਕਿੱਥੇ ਤੱਕ ਗੱਲ ਸੱਚ ਹੈ ਕਿ ਇਹ ਜਿਹੜਾ ਇਸ ਇਸ ਚੀਜ਼ ਨੂੰ ਕੱਢਿਆ ਜਾ ਰਿਹਾ ਉਹਦੇ ਵਿੱਚੋਂ ਕਿ ਰਾਇਲਟੀ ਜਿਹੜੀ ਹੈ ਕਿਸਾਨ ਨਹੀਂ ਦੇਗਾ, ਪਰ ਦੂਜੇ ਜਿਹੜੇ ਟੈਕਸ ਆ ਉਹ ਤਾਂ ਦੇਣੇ ਹੀ ਪੈਣਗੇ, ਐਨਵਾਇਰਮੈਂਟ ਔਰ ਐਨ ਜੀ ਟੀ ਦੇ ਦੇ ਜਿਹੜੇ ਟੈਕਸ ਨੇ।
ਜੀ, ਹੂੰ ਜੀ, ਹੂੰ ਬਿਲਕੁਲ ਜੀ,
ਹਾਂਜੀ, ਉਹਦੇ ਉਹਦੇ ਤਹਿਤ ਵੀ ਇਹ ਕਹਿੰਦੇ ਪੱਚੀ ਤੀਹ ਹਜ਼ਾਰ ਦੇ ਵਿੱਚ ਪੈਸੇ ਬਣਦੇ ਆ।
ਓਕੇ, ਹੂੰ
ਸੋ ਜੇ ਤੁਸੀਂ ਜਿਹੜਾ ਇਹ ਇਹ ਪੰਜ ਹਜ਼ਾਰ ਘਣ ਜਿਹੜਾ ਫੁੱਟ ਜਿਹੜਾ ਰੇਤਾ ਚੱਕਣਾ ਹੈ, ਤਾਂ ਤੁਹਾਨੂੰ ਪੱਚੀ ਤੀਹ ਹਜ਼ਾਰ ਰੁਪਈਆ ਟੈਕਸ ਦੇਣਾ ਪਏਗਾ।
ਹੂੰ ਬਿਲਕੁਲ ਜੀ,
ਹਾਂਜੀ, ਸੋ ਇਹ ਇਹ ਜਿਹੜੇ ਨਿਯਮ ਨੇ, ਇਹ ਇਹ ਆਪਣੇ ਆਪ ਦੇ ਵਿੱਚ ਸਵਾਲ ਨੇ ਕਿ ਕਿਸਾਨ ਇਸ ਇਸ ਤਰ੍ਹਾਂ ਜਿਹੜੇ ਪੈਸੇ ਦੇ ਕੇ ਰੇਤਾ ਚੱਕ ਸਕੇਗਾ ਅਤੇ ਫਿਰ ਉਹ ਵੇਚੇਗਾ ਕਿੱਥੇ?
ਹੂੰ ਜੀ, ਹੂੰ ਸਰ ਪੰਜਾਬ ਜੀ,
ਉਹਦੀ ਉਹਦੀ ਜਦੋਂ ਅੱਧਾ ਪੰਜਾਬ ਤੁਹਾਡਾ ਹੜ੍ਹ 'ਚ ਆਇਆ ਹੋਇਆ ਅਤੇ ਉਹ ਕਿੱਥੇ ਕਰ ਕਿੱਥੇ ਵੇਚੇਗਾ ਰੇਤ ਉਹ?
ਹੂੰ ਬਿਲਕੁਲ। ਅੱਛਾ ਸਰ, ਮੈਂ ਰੋਕ ਰਿਹਾ।
ਜੀ।
ਪੰਜਾਬ ਦਾ ਬਹੁਤ ਘੱਟ ਏਰੀਆ ਜਿਹੜਾ ਦਰਿਆਵਾਂ ਨਾਲ ਲੱਗਦਾ, ਉਹਦੇ ਵਿੱਚ ਵਧੀਆ ਰੇਤ ਆਈ ਹੋਊਗੀ, ਪਰ ਮੋਸਟਲੀ ਇਹੋ ਜਿਹਾ ਏਰੀਆ ਵੀ ਜਿਹਦੇ ਵਿੱਚ ਲਾਲ ਮਿੱਟੀ ਹੀ ਗਈ ਹੈ, ਉਹ ਜਿਹਨੂੰ ਚੱਕਣ ਦਾ ਪਰ ਏਕੜ ਦਾ ਖਰਚਾ ਇੱਕ ਲੱਖ ਰੁਪਏ ਹੈ।
ਹੂੰ ਹੂੰ
ਹੁਣ ਇੱਕ ਪਾਸੇ ਤਾਂ ਮਾਨ ਸਰਕਾਰ ਨੇ ਸਕੀਮ ਚਲਾਤੀ, ਦੂਜੇ ਪਾਸੇ ਜਿਨ੍ਹਾਂ ਦੇ ਖੇਤਾਂ ਦੇ ਵਿੱਚ ਲਾਲ ਮਿੱਟੀ ਗਈ ਆ ਜਾਂ ਮਿੱਟੀ ਦਾ ਢੇਰ ਲੱਗ ਗਿਆ, ਜ਼ਮੀਨਾਂ ਖਰਾਬ ਹੋ ਗਈਆਂ, ਉਹਨਾਂ ਦਾ ਜਿਹੜਾ ਚੁਕਾ ਕੌਣ ਕਰੂਗਾ?
ਹੂੰ ਹੂੰ
ਕਿਸਾਨ ਤਾਂ ਮਾਰੇ ਗਿਆ ਕਿਸਾਨ, ਉਹ ਤਾਂ ਸਰਕਾਰ ਕਹਿ ਰਹੀ ਹੈ ਵੀ ਅਸੀਂ ਸਕੀਮ ਚਲਾਤੀ, ਹੁਣ ਤੁਸੀਂ ਚੱਕੋ ਆਪਣੀ ਆਪ।
ਹਾਂ ਬਿਲਕੁਲ, ਇਹ ਗੱਲ ਹੈਗੀ ਆ। ਇੱਕ ਦਿਨ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਸਰਕਾਰ ਜਿਹੜੀ ਕਹਿ ਰਹੀ ਹੈ ਕਿ ਵੀਹ ਹਜ਼ਾਰ ਰੁਪਇਆ ਪਰ ਏਕੜ ਦਾ ਵੀ ਅਸੀਂ ਦੇਵਾਂਗੇ, ਅਤੇ ਮੈਂ ਆਪਣੀ ਉਸ ਦਿਨ ਵੀ ਗੱਲ ਹੋਈ ਸੀਗੀ ਕਿ ਕੀ ਇਹਦੇ ਵਿੱਚ ਮਿੱਟੀ ਚੱਕਣ ਦਾ ਵੀ ਹੈ?
ਜੀ ਹੂੰ ਜੀ, ਹੂੰ ਹੂੰ ਬਿਲਕੁਲ।
ਖੇਤਾਂ ਨੂੰ ਕਲੀਅਰ ਕਰਨ ਦਾ ਵੀ ਹੈ।
ਜੀ ਜੀ ਹੂੰ
ਸੋ ਇਹ ਇੱਕ ਮਤਲਬ ਸਰਕਾਰ ਤਾਂ ਦੇਖੋ, ਉਹ ਕਹਿੰਦੇ ਨਾ ਕਿ ਕੁੜੀ ਪੇਟ ਕਣਕ ਖੇਤ ਆ ਜਵਾਈਆ ਮੰਡੇ ਖਾ, ਇਹ ਸਰਕਾਰ ਦਾ ਉਹ ਹਾਲ ਹੈ।
ਹੂੰ ਜੀ ਹੂੰ ਬਿਲਕੁਲ।
ਇਹਨਾਂ ਨੇ ਹਜੇ ਐਲਾਨ ਕੀਤਾ ਹੈ,
ਹੂੰ
ਪਰ ਤੁਸੀਂ ਦੇਖੋ ਕਿ ਇਹਨਾਂ ਦੇ ਉਹ ਕੀ ਕਹਿ ਰਿਹਾ ਜੀ, ਭਾਰਤ ਦਾ ਸਭ ਤੋਂ ਵੱਧ ਜਿਹੜਾ ਮੁਆਵਜ਼ਾ ਹੈ ਪੰਜਾਬ ਸਰਕਾਰ ਦੇ ਰਹੀ ਹੈ।
ਹੂੰ
ਕਿ ਕਿਹੜਾ ਕਿਹੜਾ ਮੁਆਵਜ਼ਾ ਦੇ ਦਿੱਤਾ ਤੁਸੀਂ?
ਜੀ ਬਿਲਕੁਲ।
ਹਜੇ ਤਾਂ ਐਲਾਨ ਹੀ ਕੀਤਾ ਹੈ।
ਅੱਜ ਤਾਂ ਮਿਲੇ ਮਿਲੇਗਾ ਉਦੋਂ ਹੀ ਪਤਾ ਲੱਗੂ।
ਤੇ ਤੁਸੀਂ ਤੇ ਤੁਸੀਂ ਕਹਿ ਰਹੇ ਹੋ ਜਿਹੜਾ ਤੁਹਾਡੇ ਕੋਲ ਇੱਕ ਰਿਜ਼ਰਵ ਫੰਡ ਹੁੰਦਾ ਹੈ, ਹੈ ਨਾ, ਉਹ ਕਹਿੰਦੇ ਤੁਸੀਂ ਉਹ ਸਾਡੇ ਬਈਆਂ 'ਚ ਹੈ, ਸਾਡੇ ਖਜ਼ਾਨੇ 'ਚ ਪੈਸਾ ਹੈ ਪੈਸਾ ਹੈ ਨਹੀਂ,
ਹੂੰ ਖਜ਼ਾਨੇ 'ਚ ਪੈਸਾ ਹੈ ਨਹੀਂ। ਬਿਲਕੁਲ, ਯਾਨੀ ਕਿ ਕਿਸਾਨਾਂ ਦੀਆਂ ਮੁਸ਼ਕਲਾਂ ਵਧਣ ਵਾਲੀਆਂ ਨੇ, ਘਟਣ ਵਾਲੀਆਂ ਨਹੀਂ ਅਗਲੇ ਸਮੇਂ ਦੇ ਵਿੱਚ।
ਨਹੀਂ ਘਟਦੀਆਂ।
ਜੀ। ਅੱਛਾ ਲਾਲੀ ਜੀ, ਇੱਕ ਸਵਾਲ ਮੈਂ ਸੀ ਐਮ ਨੂੰ ਲੈ ਕੇ ਵੀ ਕਰਾਂਗਾ, ਉਹਨਾਂ ਨੂੰ ਛੁੱਟੀ ਮਿਲ ਗਈ ਅੱਜ ਹਸਪਤਾਲ ਚੋਂ, ਕਿਵੇਂ ਦੇਖਦੇ ਹੋ ਤੁਸੀਂ ਇਸ ਨੂੰ?
ਇਹ ਚੰਗੀ ਗੱਲ ਹੈ, ਉਹਨਾਂ ਨੂੰ ਜਿਹੜਾ ਹੈ ਛੁੱਟੀ ਮਿਲ ਗਈ ਅਤੇ ਉਹਨਾਂ ਨੂੰ ਆਪਣੀ ਸਿਹਤ ਦਾ ਜਿਹੜਾ ਹੈ ਉਹਨਾਂ ਨੂੰ ਆਪ ਵੀ ਖਿਆਲ ਰੱਖਣਾ ਚਾਹੀਦਾ।
ਜੀ। ਹੂੰ
ਜਦੋਂ ਤੁਸੀਂ ਇੰਨੇ ਬਿਜ਼ੀ ਹੁੰਦੇ ਹੋ ਤੁਹਾਡਾ ਕੰਮਕਾਰ ਦੇ ਵਿੱਚ, ਤੁਸੀਂ ਕਈ ਵਾਰ ਆਪਣੇ ਆਪ ਨੂੰ ਉਸ ਤਰ੍ਹਾਂ ਸਮਾਂ ਨਹੀਂ ਦੇ ਪਾਉਂਦੇ, ਪਰ ਤੁਹਾਨੂੰ ਆਪਣਾ ਆਪਣੀ ਸਿਹਤ ਦਾ ਵੀ ਥੋੜ੍ਹਾ ਖਿਆਲ ਰੱਖਣਾ ਪਏਗਾ ਕਿ ਜੇਕਰ ਜੇਕਰ ਤੁਸੀਂ ਤੰਦਰੁਸਤ ਹੋ ਤਾਂ ਹੀ ਤੁਸੀਂ ਵਧੀਆ ਕੰਮ ਕਰ ਸਕੋਗੇ।
ਹੂੰ ਜੀ ਜੀ ਹੂੰ ਉਹਨਾਂ ਨੇ ਹਸਪਤਾਲ ਵਿੱਚੋਂ ਜੀ ਹਾਂ
ਹਾਂਜੀ।
ਹੂੰ ਉਹਨਾਂ ਨੇ ਹਸਪਤਾਲ ਵਿੱਚੋਂ ਸਰ ਸਟੇਟਮੈਂਟ ਦਿੱਤੀ ਆ ਇੱਕ ਵੀਡੀਓ ਕਾਨਫਰੈਂਸਿੰਗ ਰਾਹੀਂ ਵੀ ਅਸੀਂ ਛੋਟੇ ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ।
ਅਤੇ
ਤੁਹਾਨੂੰ ਲੱਗਦਾ ਵੀ ਉਹ ਸਫਲ ਹੋ ਸਕਣਗੇ? ਈਵਨ ਕਿ ਪੰਜਾਬ ਦਾ ਖਜ਼ਾਨਾ ਤਾਂ ਪਹਿਲਾਂ ਹੀ ਖਾਲੀ ਹੈ ਚੀਮਾ ਜੀ ਦੇ ਅਕੋਰਡਿੰਗ।
ਨਹੀਂ, ਉਹ ਮੈਂ ਮੈਂ ਦੇਖੀ ਹੈ ਵੀਡੀਓ, ਕਲਾਕਾਰ ਨੇ ਮਨਕੀਰਤ ਔਲਖ ਹਨ, ਉਹਨਾਂ ਦੇ ਨਾਲ ਉਹ ਗੱਲਬਾਤ ਕਰ ਰਹੇ ਸੀਗੇ ਅਤੇ ਉਹਨਾਂ ਨੇ ਅੱਗੇ ਪਤਾ ਨਹੀਂ ਹੁਣ ਇਹ ਗੱਲ ਉਹਨਾਂ ਤੋਂ ਕਹਾਈ ਗਈ ਹੈ ਜਾਂ ਉਹਨਾਂ ਨੇ, ਕਿਉਂਕਿ ਉਹ ਕਾਫੀ ਮਤਲਬ ਐਕਟਿਵ ਨੇ ਫਲੱਡ ਰਿਲੀਫ ਕੰਮਾਂ ਦੇ ਵਿੱਚ, ਅਤੇ ਉਹਨਾਂ ਉਹਨਾਂ ਤੋਂ ਇਹ ਗੱਲ ਕਹਾਈ ਗਈ ਹੈ ਜਾਂ ਉਹਨਾਂ ਨੇ ਆਪ ਇਹ ਗੱਲ ਕਹੀ ਜਾਂ ਇੱਕ ਆਮ, ਵੈਸੇ ਇਹ ਜੈਨੂਅਨ ਗੱਲ ਹੈ ਕਿ ਜਿਹੜੇ ਛੋਟੇ ਕਿਸਾਨ ਨੇ ਉਹਨਾਂ ਦਾ ਜਿਹੜਾ ਕਰਜ਼ਾ ਹੈ, ਉਹ ਕਰਜ਼ੇ ਦੀ ਮਾਰੀ ਤਾਂ ਕਿਸਾਨੀ ਜਿਹੜੀ ਹੈ ਪਹਿਲਾਂ ਹੀ ਮਾਰੀ ਹੋਈ ਹੈ।
ਹੂੰ ਜੀ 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 ਬਿਲਕੁਲ। ਹੂੰ ਹੂੰ ਜੀ ਬਿਲਕੁਲ। ਹੂੰ ਜੀ ਕਹੀ ਹੈ। ਹੂੰ ਹੂੰ ਬਿਲਕੁਲ। ਜੀ
ਸੋ ਜੇ ਮਨਕੀਰਤ ਔਲਖ ਹੋਣਾ ਨੇ ਜਿਵੇਂ ਮੰਗ ਕੀਤੀ ਹੈ ਅਤੇ ਮੁੱਖ ਮੰਤਰੀ ਨੇ ਜਿਵੇਂ ਰਿਸਪੌਂਡ ਕੀਤਾ ਹੈ, ਜੇ ਉਹ ਕਰਦੇ ਤਾਂ ਬਹੁਤ ਇੱਕ ਵਧੀਆ ਗੱਲ ਹੋਏਗੀ, ਪਰ ਮੈਨੂੰ ਅਜੇ ਲੱਗਦਾ ਨਹੀਂ ਹੈ, ਕਿਉਂਕਿ ਅਜੇ ਤਾਂ ਜਿਹੜਾ ਨੁਕਸਾਨ ਹੈ, ਜਿਹੜਾ ਨੁਕਸਾਨ ਹੋਇਆ ਹੈ ਉਸ ਦਾ ਹੀ ਜਿਹੜਾ ਹੈ ਫੌਰੀ ਜਿਹੜੀ ਰਾਹਤ ਹੈ ਕਿਸਾਨਾਂ ਨੂੰ ਉਹੀ ਨਹੀਂ ਮਿਲ ਪਾਈ ਪਾ ਰਹੀ ਹੈ ਅਜੇ ਤੱਕ, ਅਤੇ ਬਾਕੀ ਜਿਹੜਾ ਹੈ ਉਹ ਗੱਲਾਂ ਬਾਅਦ ਦੀਆਂ ਨੇ।
ਹੂੰ ਹੂੰ ਜੀ ਲੱਗਦਾ ਹੂੰ ਜੀ ਹੂੰ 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 ਜੀ ਸਰ, ਇੱਕ ਰਾਸ਼ਟਰੀ ਮੁੱਦੇ ਉੱਤੇ ਵੀ ਗੱਲ ਕਰਾਂਗੇ।
ਹੂੰ
ਕੰਗਣਾ ਰਣੌਤ ਵੱਲੋਂ ਸੁਪਰੀਮ ਕੋਰਟ ਦਾ ਰੁਖ ਅਖਤਿਆਰ ਕੀਤਾ ਗਿਆ।
ਹੂੰ
ਉਹਨੇ ਡਿਫਾਮੇਸ਼ਨ ਕੇਸ ਜਿਹੜਾ ਉਹਨਾਂ ਤੇ ਫਾਈਲ ਕੀਤਾ ਗਿਆ ਸੀ, ਉਹਨਾਂ ਨੂੰ ਰੱਦ ਕਰਾਉਣ ਲਈ ਉਹ ਸੁਪਰੀਮ ਕੋਰਟ ਗਏ ਨੇ ਵੀ ਮੇਰੇ ਤੇ ਇਹ ਜਿਹੜਾ ਕੇਸ ਹੈ ਇਹਨੂੰ ਰੱਦ ਕੀਤਾ ਜਾਵੇ। ਇਹ ਜਿਹੜੀ ਘਟਨਾ ਸੀ ਕਿਸਾਨ ਅੰਦੋਲਨ ਵੇਲੇ ਹੋਈ ਸੀ ਬੀਬੀ ਮਹਿੰਦਰ ਕੌਰ ਜੀ ਨਾਲ, ਤੁਸੀਂ ਕਿਵੇਂ ਦੇਖਦੇ ਹੋ ਇਸ ਨੂੰ? ਕੰਗਣਾ ਰਣੌਤ ਵੱਲੋਂ ਇੱਕ ਤਾਂ ਹੇਟ ਸਪੀਚ, ਦੂਜਾ ਕਿਸਾਨਾਂ ਨੂੰ ਮਾੜਾ ਬੋਲਣਾ ਤੇ ਦੂਜਾ ਫਿਰ ਹੁਣ ਸੁਪਰੀਮ ਕੋਰਟ ਦਾ ਰੁਖ ਕਰਨਾ, ਇਹਦੇ ਪਿੱਛੇ ਕੀ ਘਟਨਾਕ੍ਰਮ ਹੈ ਸਾਰਾ?
ਹੂੰ ਐਕਚੁਅਲੀ ਕੰਗਣਾ ਰਣੌਤ ਜਿਹੜੇ ਕਿ ਮੰਡੀ ਤੋਂ ਵੀ ਭਾਰਤੀ ਜਨਤਾ ਪਾਰਟੀ ਦੇ ਸੰਸਦ ਮੈਂਬਰ ਨੇ,
ਹੂੰ
ਉਹਨਾਂ ਨੇ ਸ਼ਾਇਦ ਸਿਆਸਤ ਦੇ ਵਿੱਚ ਆਉਣਾ ਸੀ, ਟਿਕਟ ਲੈਣੀ ਸੀ।
ਹੂੰ
ਉਹਨਾਂ ਦਾ ਕਾਫੀ ਲੰਮੇ ਸਮੇਂ ਤੋਂ ਇਹ ਸੁਭਾਅ ਬਣਿਆ ਹੋਇਆ ਸੀਗਾ ਕਿ ਉਹ ਬਹੁਤ ਹੀ ਜਿਹੜੀ ਇੱਕ ਨਫ਼ਰਤੀ ਭਾਸ਼ਾ ਵਰਤਦੇ ਸੀਗੇ।
ਹੂੰ
ਕਿਸਾਨਾਂ ਨੂੰ ਉਹ ਕਦੇ, ਕਿਸਾਨ ਅੰਦੋਲਨ ਜਦੋਂ ਸ਼ੁਰੂ ਹੋਇਆ ਉਦੋਂ ਉਹ ਕਿਸਾਨਾਂ ਨੂੰ ਖਾਲਿਸਤਾਨੀ ਕਹਿੰਦੇ ਸੀ, ਅਤੇ ਰਿਹਾਨਾ ਜਿਹੜੀ ਪੋਪ ਸਟਾਰ ਹੈ, ਬਹੁਤ ਵੱਡੀ ਪੋਪ ਸਟਾਰ ਹੈ, ਉਹਨਾਂ ਨੂੰ ਉਹਨੇ ਮੂਰਖ ਕਿਹਾ।
ਹੂੰ ਜੀ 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 ਹੂੰ
ਹਾਂਜੀ, ਰਿਹਾਨਾ, ਕੰਗਣਾ ਰਣੌਤ ਵਰਗੀਆਂ ਰਿਹਾਨਾ ਦੀਆਂ ਮਤਲਬ ਅੱਗੇ ਉਹਦੀਆਂ ਸੈਕਟਰੀ ਵਗੈਰਾ ਹੋਣਗੀਆਂ, ਇਸ ਲੈਵਲ ਦੀ, ਵੱਡੇ ਲੈਵਲ ਦੀ ਉਹ ਜਿਹੜੀ ਹੈ ਸਟਾਰ ਹੈ।
ਹੂੰ ਬਿਲਕੁਲ। ਈਵਨ ਕਿ ਰਿਹਾਨਾ ਨੇ ਸਪੋਰਟ ਕੀਤੀ ਸੀ ਕਿਸਾਨਾਂ ਨੂੰ।
ਹਾਂਜੀ ਹਾਂਜੀ ਬਿਲਕੁਲ, ਤਾਂ ਹੀ ਰਿਹਾਨਾ ਨੇ ਸਪੋਰਟ ਕੀਤੀ ਸੀ ਕਿਸਾਨ ਅੰਦੋਲਨ ਦੀ, ਅਤੇ ਉਸੇ ਕਰਕੇ ਉਹਨੂੰ ਕਿਹਾ, ਉਹਨੂੰ ਮੂਰਖ ਮੂਰਖ ਤੱਕ ਕਹਿ ਦਿੱਤਾ।
ਜੀ। ਹੂੰ ਹੂੰ
ਅਤੇ ਹੋਰ ਇਸ ਤਰ੍ਹਾਂ ਦੇ ਬਹੁਤ ਸਾਰੇ ਬਿਆਨ ਆਏ। ਅਤੇ ਉਹਨਾਂ ਦਿਨਾਂ ਦੇ ਵਿੱਚ ਹੀ ਬੀਬੀ ਮਹਿੰਦਰ ਕੌਰ ਜਿਹੜੀ ਹੈ, ਜਿਨ੍ਹਾਂ ਦਾ ਮਾਨਸਾ ਦੇ ਪਿੰਡ ਦੇ ਨਾਲ ਸੰਬੰਧਿਤ ਹੈ,
ਹੂੰ
ਮੈਨੂੰ ਸਾਨੂੰ ਯਾਦ ਹੈ ਕਿ ਜਦੋਂ ਇਹ ਘਟਨਾ ਵਾਪਰੀ ਸੀ ਅਤੇ ਮੈਂ ਆਪਣੀ ਟੀਮ ਉਹਨਾਂ ਦੇ ਪਿੰਡ ਵੀ ਭੇਜੀ ਸੀ, ਉਹਨਾਂ ਨਾਲ ਗੱਲਬਾਤ ਕੀਤੀ ਸੀਗੀ, ਅਤੇ ਉਦੋਂ ਹੀ ਮਹਿੰਦਰ ਕੌਰ ਉਹਨਾਂ ਨੇ ਕਿਹਾ ਸੀ ਕਿ ਕਿ ਉਹ ਇਸ ਨੂੰ ਸਬਕ ਸਿਖਾ ਕੇ ਛੱਡਣਗੇ।
ਹੂੰ ਓਕੇ ਜੀ। ਹੂੰ ਹੂੰ
ਅਤੇ ਇਹ ਉਦੋਂ ਇਹਨਾਂ ਨੇ ਇੱਕ ਟਵੀਟ ਕੀਤਾ ਸੀ, ਉਹਦੇ ਵਿੱਚ ਮਹਿੰਦਰ ਕੌਰ, ਬੀਬੀ ਮਹਿੰਦਰ ਕੌਰ, ਕਿਉਂਕਿ ਕਾਫੀ ਬਿਰਧ ਨੇ ਉਹ, ਔਰ ਉਹ ਝੰਡਾ ਫੜ ਕੇ ਥੋੜ੍ਹਾ ਕੁੱਬ ਪਾ ਕੇ ਤੁਰਦੇ ਸੀ, ਤੋ ਇਹਨੇ ਉਹ ਫੋਟੋ ਟਵੀਟ ਕਰਦਿਆਂ ਲਿਖਿਆ ਕਿ ਇਹ ਬਿਲਕਸ ਬਾਨੋ ਜਿਹੜੀ ਹੈ ਉਸ ਉਹ ਉਹ ਬੀਬੀ ਹੈਗੀ ਹੈ ਜਿਹੜੀ ਕਿ ਸ਼ਾਹੀਨ ਬਾਗ ਦਿੱਲੀ ਦੇ ਵਿੱਚ ਅੰਦੋਲਨ ਚੱਲਦਾ ਸੀਗਾ, ਬਿਲਕਸ, ਉਹ ਬਿਲਕਸ ਦਾ ਜਿਹੜੀ ਮੁਸਲਿਮ ਬੀਬੀ ਸੀਗੀ, ਉਹਦੀ ਫੋਟੋ ਉਹਦੇ ਨਾਲ ਉਹਨੇ
ਹੂੰ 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 ਜੀ ਹੂੰ ਜੀ ਹੂੰ ਮਤਲਬ ਜੋੜਤੀ, ਰਿਲੇਟ ਕਰਤੀ ਜੀ।
ਸਮਝ ਕੇ ਜੋੜ, ਉਹਦੇ ਨਾਲ ਜੋੜ ਕੇ ਲਿਖ ਦਿੱਤਾ ਸੀ, ਰਿਲੇਟ ਕਰਕੇ ਲਿਖਤੀ ਸੀ ਕਿ ਇਹ ਫੋਟੋ ਜਿਹੜੀ ਹੈ ਵੀ ਇਹ ਦਿਹਾੜੀ 'ਤੇ ਆਈਆਂ ਹੋਈਆਂ ਹੈ ਨੀ।
ਹੂੰ ਹੂੰ ਬਿਲਕੁਲ।
ਸੋ ਬੀਬੀ ਮਹਿੰਦਰ ਕੌਰ ਨੇ ਉਦੋਂ ਜਵਾਬ ਦਿੱਤਾ ਸੀਗਾ ਕਿ ਤੂੰ ਆ ਕੇ ਸਾਡੇ ਨਾਲ ਬੈਠ, ਜਿੰਨੀ ਦਿਹਾੜੀ ਕਹੇਂਗੀ ਅਸੀਂ ਦੇਵਾਂਗੇ ਤੈਨੂੰ।
ਹੂੰ ਦੇਵਾਂ ਬਿਲਕੁਲ।
ਹਾਂਜੀ, ਸੋ ਉਦੋਂ ਉਦੋਂ ਉਹ ਤੋਂ ਬਾਅਦ ਇਹ ਕੇਸ ਜਿਹੜਾ ਹੈ ਹਾਈ ਕੋਰਟ ਦੇ ਵਿੱਚ ਪਾਇਆ ਗਿਆ, ਡੈਫੀਮੇਸ਼ਨ ਦਾ ਕੇਸ, ਅਤੇ ਉਸ ਕੇਸ ਨੂੰ ਰੱਦ ਕਰਵਾਉਣ ਲਈ ਕੰਗਣਾ ਰਣੌਤ ਨੇ ਪਟੀਸ਼ਨ ਪਾਈ ਸੀਗੀ, ਜਿਸ ਨੂੰ supreme court sorry high court ਨੇ ਰੱਦ ਕਰ ਦਿੱਤਾ।
ਹੂੰ ਜੀ। ਹੂੰ
ਅਤੇ ਹਾਈ ਕੋਰਟ ਨੇ ਕਿਹਾ ਕਿ ਇਸ ਦੇ ਵਿੱਚ ਉਹਨਾਂ ਨੂੰ ਕੋਈ ਇਸ ਤਰ੍ਹਾਂ ਦਾ ਕਾਰਨ ਨਜ਼ਰ ਨਹੀਂ ਆਉਂਦਾ ਕਿ ਇਹ ਜਿਹੜਾ ਬਿਆਨ ਸੀਗਾ ਜਾਂ ਇਹ ਜਿਹੜੀ ਜਿਹੜਾ ਜਿਹੜਾ ਟਵੀਟ ਸੀਗਾ ਉਹ ਕਿਸੇ ਜਨਹਿੱਤ ਵਿੱਚ ਕੀਤਾ ਗਿਆ ਸੀਗਾ।
ਹੂੰ
ਸੋ ਇਸ ਕਰਕੇ ਹੁਣ ਕਿਉਂਕਿ ਉਹਨਾਂ ਕੋਲ ਹੋਰ ਚਾਰਾ ਨਹੀਂ ਬਚਿਆ ਅਤੇ ਉਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਇਸ ਕੇਸ ਨੂੰ ਰੱਦ ਕਰਨ ਦੀ ਜਿਹੜੀ ਅਰਜ਼ੀ ਜਿਹੜੀ ਆ ਪਾਈ ਹੈ, ਜਿਸ ਦੇ ਉੱਤੇ ਕੱਲ੍ਹ ਨੂੰ ਸੁਣਵਾਈ ਹੋਏਗੀ।
ਮੰਗ ਕੀਤੀ ਜੀ ਜੀ। ਧੰਨਵਾਦ ਲਾਲੀ ਜੀ ਤੁਹਾਡਾ ਬਹੁਤ ਬਹੁਤ ਸੋ ਇਹ ਸਨ ਅੱਜ ਦੇ ਮੁੱਦੇ।
ਸ਼ੁਕਰੀਆ।
ਕੱਲ੍ਹ ਨੂੰ ਫੇਰ ਹਾਜ਼ਰ ਹੋਵਾਂਗੇ ਨਵੇਂ ਖਾਸ ਮੁੱਦਿਆਂ ਨਾਲ। ਧੰਨਵਾਦ।